ਕਸ਼ਮੀਰ ਵੀਰ ਨੂੰ ਥੋੜ੍ਹੀ ਜਿਹੀ ਫੇਸ ਦੀ ਪ੍ਰੋਬਲਮ ਹੈਗੀ ਆ। ਕਈ ਵਾਰੀ ਸਾਡੀਆਂ ਭੈਣਾਂ, ਉਹਨਾਂ ਨੂੰ ਲੱਗਿਆ ਵੀ ਕਸ਼ਮੀਰ ਸਾਨੂੰ ਕੋਈ ਇੱਦਾਂ ਮਤਲਬ ਇਸ਼ਾਰਾ ਗਲਤ ਕਰਦਾ, ਪਰ ਇਹਨਾਂ ਦਾ ਇਸ ਚੀਜ਼ ਦਾ ਕਦੇ ਵੀ ਕੋਈ ਗੁੱਸਾ ਨਾ ਸਾਡੀ ਭੈਣ ਕਰੇ। ਠੀਕ ਆ? ਆ ਦੇਖੋ, ਇਹਨੂੰ ਇੱਦਾਂ ਬੜੀ ਪ੍ਰੋਬਲਮ ਆ ਸੰਗਤ ਜੀ, ਇਹ ਟੱਚ ਨਹੀਂ ਇੱਦਾਂ ਕਰਨ ਦਿੰਦਾ। ਜਿੱਥੇ ਵੀ ਤੁਸੀਂ ਟੱਚ ਕਰੋਗੇ, ਇਹ ਉੱਥੇ ਟੱਚ ਕਰੂਗਾ ਤੁਹਾਨੂੰ। ਚਾਹੇ ਤੁਸੀਂ ਇੱਕ ਵਾਰੀ ਹੱਥ ਲਾ ਕੇ ਨਾ ਜੀ, ਤੁਹਾਡੇ ਮਗਰੋਂ ਗੇਟ ਤੱਕਰ ਵੀ ਭੱਜੂਗਾ ਜੀ ਇਹ।
ਇੱਥੋਂ ਦਾ ਤੱਤਾ ਪੁੱਛ ਨਹੀਂ ਜਾਣ ਬੁੱਤਤਾ।
ਹੌਲੀ ਹੌਲੀ ਸੁਣਾ ਪੁੱਤ, ਪਿਆਰ ਨਾਲ।
ਇੱਥੋਂ ਦਾ ਤੱਤਾ ਪੁੱਛ ਨਹੀਂ ਜਾਣ ਬੁੱਤਤਾ।
ਕਰਵਤੀ ਆਏ
ਨਹੀਂ ਨਹੀਂ।
ਨਹੀਂ ਬੈਠਾ। ਸੋਨੀ ਠੀਕ ਆ ਵੀਰੇ? ਸੋਨੀ ਦੋ ਤਿੰਨ ਦਿਨ ਤੋਂ ਸਾਡੇ ਨਾਲ ਮਤਲਬ ਬੋਲਿਆ ਨਹੀਂ ਹੈਗਾ। ਸੋਨੀ, ਕੀ ਚੱਕਰ ਹੈ ਵੀਰੇ, ਗੁੱਸਾ ਗਿਲਾ ਕੋਈ? ਸ਼ੀਰੇ ਸ਼ੀਰਾ ਜੀ ਸਾਡੇ ਭਰਾ ਨੇ ਜੀ, ਵੀਰ ਗੁਲਾਬ ਸਿੱਧੂ ਜਿਹੜੇ ਸਿੰਗਰ ਨੇ ਜੀ, ਪੰਜਾਬੀ ਇੰਡਸਟਰੀ ਦਾ ਬਹੁਤ ਵੱਡਾ ਨਾਮ ਨੇ ਹੋਏ। ਆਹ ਬੰਦਾ ਕਿੱਥੋਂ ਆ ਗਿਆ? ਕੌਣ ਆ ਮੁੰਡਾ? ਆਹ ਮੁੰਡਾ ਕੌਣ ਆ? ਆਹ ਕੌਣ ਆ ਮੁੰਡਾ? ਮੈਂ ਤਾਂ ਪਹਿਚਾਣਿਆ ਨਹੀਂ ਹੈ। ਕਿਹਦੇ ਮਾਰਦਾ?
ਇਹ ਆਪਣੇ ਕੰਨ 'ਚ ਡੱਕੇ ਬੜੇ ਮਾਰਦਾ।
ਅੱਛਾ, ਫਿਰ ਤੂੰ ਇਹਨੂੰ ਕੁੱਟਦਾ ਕਾਹਤੋਂ ਨਾ?
ਇਹਨੂੰ ਸਮਝਾਇਆ ਕਰੋ ਕਿ ਨਾ ਮਾਰਿਆ ਕਰੋ। ਨਾ ਫਿਰ ਤਾਂ ਨਹੀਂ ਕੁੱਟਦਾ ਨਾ, ਡੱਕੇ ਮਾਰਦਾ ਹੀ ਕੰਨਾਂ 'ਚ।
ਹਾਂ, ਤੂੰ ਮੈਨੂੰ ਕੱਲ ਕਹਿਤਾ ਸੀ ਆ ਕੇ ਮੈਨੂੰ ਵਾਹਿਗੁਰੂ ਕੁੱਟਦਾ ਹੈ, ਤੇ ਤੂੰ ਵਾਹਿਗੁਰੂ ਤੈਨੂੰ ਕੌਣ ਕੁੱਟਦਾ?
ਵੇਖੋ ਕੰਨ ਕਿਵੇਂ ਕਰ ਲੈਂਦੇ। ਬਹਿ ਜਾਣ।
ਲੈ ਲੈ।
ਲੁਧਿਆਣਾ ਖੰਨਾ ਲੁਧਿਆਣਾ ਜਲੰਧਰ ਅੰਮ੍ਰਿਤਸਰ ਖੰਨਾ ਲੁਧਿਆਣਾ ਜਲੰਧਰ ਅੰਮ੍ਰਿਤਸਰ ਖੰਨਾ ਲੁਧਿਆਣਾ ਜਲੰਧਰ ਅੰਮ੍ਰਿਤਸਰ।
ਲੁਧਿਆਣੇ ਦੀ ਕਿੰਨੀ ਟਿਕਟ ਆ ਜੀ?
ਇਹਦਾ ਪਚਾਨਵੇਂ ਰੁਪਈਏ ਹੋਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਜੀ ਵਾਹ, ਸੌਣ ਦੀ ਤਿਆਰੀ ਆ ਸਾਰਿਆਂ ਦੀ, ਸੌਣ ਦੀ ਤਿਆਰੀ ਆ ਜੀ। ਇਹ ਸਾਡਾ ਪਰਿਵਾਰ ਆ ਸੰਗਤ ਜੀ, ਦਿਨੋਂ ਦਿਨ ਵੱਧਦਾ ਜਾ ਰਿਹਾ। ਆਪ ਜੀ ਦੇਖ ਰਹੇ ਹੋ ਸਾਰੇ ਵੀਰ ਨਾ ਜੀ ਬਿਸਤਰੇ ਵਿਛਾਏ ਨੇ ਔਰ ਦਵਾਈਆਂ ਲਈ ਜਿਹੜਾ ਰੈਡੀ ਨੇ ਜੀ ਦਵਾਈਆਂ ਲੈਣ ਲਈ। ਮੈਂ ਕਹੂੰਗਾ ਸਾਰੇ ਇੱਥੋਂ ਲੈ ਕੇ ਸੰਗਤ ਨੂੰ ਜ਼ਰੂਰ ਦਿਖਾਇਆ ਜਾਵੇ। ਇਹ ਵੀਰ ਸਾਡਾ ਭਰਾ ਗੁਰਚਰਨ ਆ ਜੀ, ਤੁਸੀਂ ਦੇਖ ਰਹੇ ਹੋ ਸੈਦ ਖੇੜੀ ਰਾਜਪੁਰੇ ਤੋਂ ਜਿਹੜਾ ਲੈ ਕੇ ਆਉਂਦਾ ਗੁਰਚਰਨ ਵੀਰ। ਕਿੰਨਾ ਔਖਾ ਉੱਥੋਂ ਆਪਾਂ ਨੇ ਜਿਹੜਾ ਕਾਬੂ ਕੀਤਾ ਸੀ ਇਹ ਵੀਰ। ਹੁਣ ਠੀਕ ਆ ਸਾਡਾ ਭਰਾ, ਠੀਕ ਹੋ ਪੂਰੇ?
ਹਾਂਜੀ ਹਾਂਜੀ ਠੀਕ।
ਫਤਿਹ ਬੁਲਾਓ ਸੰਗਤ ਨੂੰ ਫਿਰ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ। ਇਹ ਵੀਰ ਉਹ ਆ ਜੀ ਜਿਹੜਾ ਬਹੁਤ ਸਾਨੂੰ ਮਤਲਬ ਗੁੱਸੇ 'ਚ ਬੋਲਦਾ ਸੀ, ਉਦੋਂ ਡਰ ਗਿਆ ਸੀ ਵੀਰ ਇਹ ਤੇ ਪਰੇਸ਼ਾਨ ਸੀਗਾ। ਹੁਣ ਠੀਕ ਆ ਔਰ ਗੁਰੂ ਸਾਹਿਬ ਕਿਰਪਾ ਕਰਨਗੇ, ਤੁਸੀਂ ਦੇਖਿਓ ਬੜੀ ਜਲਦੀ ਠੀਕ ਹੋ ਕੇ ਜਾਊਗਾ। ਬਾਕੀ ਸੰਦੀਪ ਬਹੁਤ ਸੇਵਾ ਕਰਦਾ। ਆਪ ਜੀ ਸੰਦੀਪ ਨੂੰ ਜਾਣਦੇ ਹੋ, ਰੁੜਕਾ ਪਿੰਡ ਆ ਵੀਰ ਦਾ। ਉੱਥੇ ਇਹਨਾਂ ਦੇ ਮਾਤਾ ਜੀ ਵੀ ਸੀਗੇ। ਇਹਨਾਂ ਦੇ ਮਾਤਾ ਜੀ ਨੂੰ ਇਸ ਟਾਈਮ ਬੀਬੀਆਂ ਦੇ ਆਸ਼ਰਮ ਦੇ ਵਿੱਚ ਰੱਖਿਆ ਗਿਆ ਤਾਂ ਜੋ ਉਹਨਾਂ ਦਾ ਇਲਾਜ ਕੀਤਾ ਜਾਵੇ। ਇਹ ਤਾਂ ਵੀਰ ਥੋੜ੍ਹਾ ਬਿਮਾਰ ਸੀਗਾ ਸੰਗਤ ਜੀ, ਮਾਤਾ ਜੀ ਨੂੰ ਬੜੀ ਪ੍ਰੋਬਲਮ ਸੀ। ਹੌਲੀ ਹੌਲੀ ਮਾਤਾ ਜੀ ਨੂੰ ਉਰੇ ਲਿਆਵਾਂਗੇ ਜੀ ਔਰ ਉਸ ਤੋਂ ਬਾਅਦ ਜਦੋਂ ਠੀਕ ਹੋ ਗਏ ਫਿਰ ਇਹ ਆਪਣੇ ਘਰੇ ਆ ਕੇ ਆਪਣੀ ਘਰੇ ਜਾ ਕੇ ਆਪਣੀ ਜ਼ਿੰਦਗੀ ਦਾ ਜਿਹੜਾ ਆਨੰਦ ਲੈਣਗੇ। ਬਹੁਤ ਸੇਵਾ ਕਰਦਾ ਹੱਦ ਤੋਂ ਵੱਧ, ਜਿਵੇਂ ਸਿਮਰਨ ਕਰਾਉਣਾ, ਦਸਤਾਰਾਂ ਬੰਨ੍ਹਣੀਆਂ, ਹੋਰ ਬਹੁਤ ਸੇਵਾ ਕਰਦਾ ਜੀ। ਮੈਂ ਹਰ ਵਕਤ ਇਹਨੂੰ ਸੇਵਾ ਕਰਦੇ ਹੀ ਦੇਖਦਾ, ਬੜਾ ਮਤਲਬ ਬੜੀ ਵਧੀਆ ਤਰੀਕੇ ਨਾਲ ਸੇਵਾ ਕਰਦਾ ਵੀਰ। ਬਾਕੀ ਇਹ ਹੁਣੇ ਲੈ ਕੇ ਆਇਆ ਮਨੀ ਨੂੰ ਲੁਧਿਆਣੇ ਤੋਂ, ਕੱਲ੍ਹ ਪਰਸੋਂ ਹੀ ਆਪ ਜੀ ਨੇ ਵੀਡੀਓ ਦੇਖੀ ਆ ਜੀ, ਜਿਹੜੇ ਵੀਰ ਨੇ ਆਪਣਾ ਘਰ ਸਾਰਾ ਤੋੜਤਾ ਸੀਗਾ ਜੀ। ਬਾਕੀ ਇੱਦਾਂ ਹੀ ਕਸ਼ਮੀਰ ਸਿੰਘ ਕਸ਼ਮੀਰੇ ਦੀ ਅਸੀਂ ਗੱਲ ਦੱਸਣਾ ਚਾਹੁੰਦੇ ਹਾਂ ਜੀ। ਕਸ਼ਮੀਰ ਵੀਰ ਬੜਾ ਮਤਲਬ ਵਜਨ ਲੈ ਗਿਆ ਸੀ ਦਿਮਾਗ ਤੇ ਜੀ। ਆਜੋ ਕਸ਼ਮੀਰੇ ਵੀਰੇ, ਉਰੇ ਆਜੋ।
ਪਰ ਹੁਣ ਕੀ ਹੈ ਜੀ, ਕਸ਼ਮੀਰ ਜਿਹੜੇ ਹਸਪੀਟਲ ਦੇ ਵਿੱਚ ਆਪਣੇ ਮਰੀਜ਼ ਭਰਤੀ ਹੁੰਦੇ ਨੇ ਤਾਂ ਉੱਥੇ ਕਸ਼ਮੀਰ ਵੀਰ ਨਾਲ ਸਾਂਭਦਾ, ਮਤਲਬ ਮਰੀਜ਼ਾਂ ਨੂੰ ਜੀ, ਉੱਥੇ ਨਾਲ ਆਪ ਇਕੱਲਾ ਰਹਿ ਕੇ ਇਸ ਮਰੀਜ਼ਾਂ ਨੂੰ ਸਾਂਭਦਾ। ਆਪ ਜੀ ਦੇਖੋ, ਉੱਥੇ ਕਈ ਵਾਰੀ ਸੰਗਤ ਕਸ਼ਮੀਰ ਵੀਰ ਨੂੰ ਥੋੜ੍ਹੀ ਜਿਹੀ ਫੇਸ ਦੀ ਪ੍ਰੋਬਲਮ ਹੈਗੀ ਆ, ਇਹ ਹੌਲੀ ਹੌਲੀ ਠੀਕ ਹੋਊਗੀ। ਕਈ ਵਾਰੀ ਸਾਡੀਆਂ ਭੈਣਾਂ ਜਾਂ ਜਿਹੜੇ ਡਾਕਟਰ ਨੇ ਉਹਨਾਂ ਨੂੰ ਲੱਗਿਆ ਵੀ ਕਸ਼ਮੀਰ ਸਾਨੂੰ ਕੋਈ ਇੱਦਾਂ ਮਤਲਬ ਇਸ਼ਾਰਾ ਗਲਤ ਕਰਦਾ, ਪਰ ਇਹ ਇੱਕ ਰੱਬੀ ਰੂਹ ਆ ਜੀ। ਬਹੁਤ ਸਾਊ ਵਿਅਕਤੀ, ਬਹੁਤ ਭੋਲਾ ਸੁਭਾਅ ਜੀ। ਅਸੀਂ ਇਹ ਨਹੀਂ ਹੈਗਾ ਵੀ ਇਹਨਾਂ ਦੇ ਮੂੰਹ 'ਤੇ ਕਹਿੰਦੇ ਆ ਜੀ, ਵਾਕਈ ਬਹੁਤ ਭੋਲਾ ਸੁਭਾਅ ਜੀ। ਇਹਨਾਂ ਨੂੰ ਇਹ ਪ੍ਰੋਬਲਮ ਆ ਜੀ। ਜਦੋਂ ਵੀ ਆਪ ਜੀ ਇਹਨਾਂ ਨੂੰ ਸੰਸਥਾ ਵੱਲੋਂ ਸੇਵਾ ਕਰਦੇ ਰਜਿੰਦਰਾ ਹਸਪੀਟਲ ਦੇ ਵਿੱਚ ਦੇਖੋ ਤਾਂ ਇਹਨਾਂ ਦਾ ਕਦੇ ਗੁੱਸਾ ਨਹੀਂ ਕਰਨਾ, ਇਹਨਾਂ ਨੂੰ ਸਿਰਫ ਫਤਿਹ ਬੁਲਾਉਣੀ ਔਰ ਪਿਆਰ ਦੇਣਾ, ਐਪਰੀਸ਼ੀਏਟ ਕਰਨਾ ਵੀ ਤੁਸੀਂ ਚੰਗਾ ਕੰਮ ਕਰਦੇ ਹੋ। ਇਹਨਾਂ ਦਾ ਇਸ ਚੀਜ਼ ਦਾ ਕਦੇ ਵੀ ਕੋਈ ਗੁੱਸਾ ਨਾ ਸਾਡੀ ਭੈਣ ਕਰੇ, ਡਾਕਟਰ ਕਦੇ ਵੀ ਗੁੱਸਾ ਨਾ ਕਰਨ। ਇਹ ਪ੍ਰੋਬਲਮ ਆ ਜੀ, ਇਹ ਬਿਮਾਰ ਨੇ। ਅਸੀਂ ਹੁਣ ਇਹਨਾਂ ਦਾ ਕਾਰਡ ਵੀ ਬਣਾਇਆ ਔਰ ਇਹਨਾਂ ਦੀ ਜੇਬ ਦੇ ਵਿੱਚ ਸਲਿੱਪ ਵੀ ਲਿਖ ਕੇ ਪਾਉਂਦੇ ਹਾਂ ਤਾਂ ਜੋ ਕੋਈ ਵੀ ਬੰਦਾ ਪੜ੍ਹ ਲੇ, ਕਿਤੇ ਕੋਈ ਇਹੋ ਜਿਹਾ ਗਲਤ ਨਾ ਮੈਸੇਜ ਲੈ ਜੇ ਸਾਡੀ ਭੈਣ। ਇਸ ਕਰਕੇ ਕਸ਼ਮੀਰ ਸਿੰਘ ਆ ਜੀ, ਬੰਗਿਆਂ ਤੋਂ ਲੈ ਕੇ ਆਏ ਸੀ ਵੀਰ ਨੂੰ। ਬਾਕੀ ਸਾਰੇ ਵੀਰ ਖੜੇ ਨੇ ਜੀ, ਕੁਝ ਵੀਰ ਬੈਠੇ ਨੇ, ਜਿਵੇਂ ਜਿੰਨੇ ਜਿੰਨੇ ਕਿ ਵੀ ਅਸੀਂ ਦਿਖਾ ਸਕਦੇ ਹਾਂ। ਫੌਜੀ ਸਾਹਿਬ ਖੜੇ ਨੇ, ਉਹ ਵੀਰ ਸੈਕਿੰਡ ਤੇ ਖੜਾ ਜੀ। ਉਰੇ ਆਓ, ਆਜੋ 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 ਆਜੋ। ਇਸ ਵੀਰ ਨੂੰ ਜੀ ਹੁਣੇ ਪਟਿਆਲੇ ਤੋਂ ਲੈ ਕੇ ਆਏ ਸੀ ਜੀ ਉਦਣ, ਥੋੜ੍ਹੇ ਕੁ ਦਿਨ ਹੋਏ ਨੇ ਹਜੇ, ਵੀਹ ਕੁ ਦਿਨ ਜੀ, ਔਰ ਇਹਨਾਂ ਦਾ ਹਜੇ ਆਪਾਂ ਨੂੰ ਘਰ ਨਹੀਂ ਮਿਲਿਆ ਜੀ। ਕੋਈ ਨਾ, ਖੜ੍ਹ ਜਾਓ, ਇੱਥੇ ਹੀ ਖੜ੍ਹ ਜਾਓ ਜੀ। ਠੀਕ ਹੋ?
ਹਾਂ।
ਠੀਕ ਹੈ, ਠੀਕ ਹੈ। ਕੀ ਨਾਮ ਕੀ ਹੈ ਤੁਹਾਡਾ?
ਅਲਪੇਸ਼।
ਅਲਪਿਸ਼।
ਅਲਪੇਸ਼।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਉਹ ਤੁਹਾਰੇ ਬਾਰਡਰ ਮਾ રેવા।
ਹੈ ਰੇਵਾ ਜੇ ਕਿੱਥੇ ਕਿੱਥੇ ਪੈਂਦਾ ਇਹ?
રેવા। ਹਾਂ, રેવા। એ નેચે ઠેલી બેલી મસ્ત.
ਬਸ ਇੱਦਾਂ ਕੁਛ ਬੋਲਦਾ ਰਹਿੰਦਾ ਸੰਗਤ ਜੀ। ਬਾਕੀ ਸਾਰੇ ਵੀਰ, ਗੁਰਪ੍ਰੀਤ ਬਹੁਤ ਠੀਕ ਹੋ ਗਿਆ, ਬੜੀ ਸੇਵਾ ਕਰਦਾ ਜੀ। ਸਾਰੇ ਵੀਰ ਆਪ ਜੀ ਦੇਖ ਰਹੇ ਹੋ ਸੰਗਤ ਜੀ, ਬਿਸਤਰੇ ਲੱਗੇ ਹੋਏ ਨੇ। ਮੈਂ ਕਹੂੰਗਾ ਨਾਲ ਨਾਲ ਪਰਿਵਾਰ ਆਪਣਾ ਜ਼ਰੂਰ ਸੰਗਤ ਨੂੰ ਦਿਖਾਉਂਦੇ ਜਾਇਓ, ਨਾਲ ਨਾਲ ਕਿੱਥੇ ਵੀਰ ਪੈਂਦੇ ਨੇ, ਸਾਰਾ ਪਰਿਵਾਰ ਇੱਦਾਂ ਹੀ। ਔਰ ਜਿਹੜਾ ਇਹ ਪ੍ਰਦੀਪ ਆ, ਮੈਂ ਅੱਗੇ ਹੋ ਜਾਣਾ ਜੀ, ਇਹ ਪ੍ਰਦੀਪ ਸਿੰਘ ਜਟਾਣਾ, ਇਹ ਵੀ ਮੁੰਡਾ ਬਹੁਤ ਠੀਕ ਹੋ ਗਿਆ ਜੀ। ਇਹ ਸੇਵਾਦਾਰਾਂ 'ਚ ਭਰਤੀ ਨੇ ਜੀ, ਮਤਲਬ ਇਹ ਸੇਵਾਦਾਰ ਨੇ, ਜਿਵੇਂ ਗੁਰਪ੍ਰੀਤ ਹੋ ਗਿਆ, ਨਿਹਾਲਾ ਹੋ ਗਿਆ, ਸਾਰੇ ਕਸ਼ਮੀਰ ਹੋ ਗਿਆ, ਇਹ ਸਾਰੇ ਸੇਵਾ ਕਰਦੇ ਨੇ, ਮਤਲਬ ਇਹ ਸੇਵਾਦਾਰਾਂ 'ਚ ਭਰਤੀ ਹੋ ਗਏ। ਇਹਨਾਂ ਦੇ ਅਸੀਂ I card we issue ਕਰਤੇ ਔਰ ਇਹ ਮਰੀਜ਼ਾਂ ਨੂੰ ਸਾਂਭਦੇ ਨੇ ਜੀ। ਇੱਦਾਂ ਹੀ ਲਾਲਾ ਪਟਿਆਲੇ ਤੋਂ ਲੈ ਕੇ ਆਏ ਸੀ ਜੀ ਵੀਰ ਨੂੰ, ਜਿਹੜਾ ਇਹ ਵੀ ਮਤਲਬ ਹੁਣ ਵਧੀਆ ਪਹਿਲਾਂ ਨਾਲੋਂ ਹਾਲਾਤ। ਇਹ ਵੀ ਇੱਦਾਂ ਹੀ ਬਾਪੂ ਜੀ ਨੂੰ ਸ਼ਾਇਦ ਤੁਸੀਂ ਜਾਣਦੇ ਹੋਵੋਗੇ ਜੀ, ਬਾਪੂ ਜੀ ਸੰਸਥਾ ਦੇ ਚੌਥੇ ਪੰਜਵੇਂ ਕੁ ਮਰੀਜ਼ ਨੇ। ਇਹ ਬਜ਼ੁਰਗ ਇੰਨੀ ਸੇਵਾ ਕਰਦੇ ਨੇ। ਇਹਨਾਂ ਦੇ ਕੀ ਸੀਗਾ ਜੀ, ਪੂਰੀ ਲੱਤ ਦੇ ਵਿੱਚ ਜਿਹੜੀ ਚਾਹ ਪੈਣ ਕਰਕੇ ਲੱਤ ਦੇ ਉੱਪਰ ਗੁਰੂ ਘਰ ਦੇ ਵਿੱਚ ਜਿਹੜਾ ਇਹਨਾਂ ਦੇ ਜ਼ਖਮ ਐਡਾ ਵੱਡਾ ਹੋ ਗਿਆ ਸੀ, ਪੂਰੀ ਲੱਤ ਦੇ ਵਿੱਚ ਕੀੜੇ ਤੱਕ ਚੱਲ ਗਏ ਸੀ ਜੀ। ਉਦੋਂ ਇਹਨਾਂ ਬਜ਼ੁਰਗਾਂ ਦੀ ਸੇਵਾ ਸਾਡੀ ਝੋਲੀ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਪਾਈ ਔਰ ਉਸ ਤੋਂ ਬਾਅਦ ਅੱਜ ਇੰਨੇ ਠੀਕ ਨੇ। ਇਹਨਾਂ ਨੂੰ ਪਹਿਲਾਂ ਹਰ ਹਫਤੇ ਜਾਂ ਮਹੀਨੇ ਦੇ ਵਿੱਚ ਦੋ ਤਿੰਨ ਵਾਰੀ ਦੌਰੇ ਪੈਂਦੇ ਸੀ, ਉਹ ਵੀ ਬਹੁਤ ਜ਼ਿਆਦਾ ਦੌਰੇ ਪੈਂਦੇ ਸੀ, ਬਹੁਤ ਹੱਦ ਤੋਂ ਵੱਧ, ਮਤਲਬ ਭਿਆਨਕ ਜਿਹੇ ਦੌਰੇ ਪੈਂਦੇ ਸੀ ਜੀ। ਬੜੀ ਖੁਸ਼ੀ ਦੀ ਗੱਲ ਇਹ ਆ ਵੀ ਗੁਰੂ ਸਾਹਿਬ ਦੀ ਕਿਰਪਾ ਔਰ ਆਪ ਜੀ ਦੀਆਂ ਸਾਰੀਆਂ ਭੈਣ ਭਰਾਵਾਂ ਦੀਆਂ ਦੁਆਵਾਂ ਦੇ ਨਾਲ ਬਜ਼ੁਰਗਾਂ ਨੂੰ ਦੌਰਾ ਨਹੀਂ ਪੈਂਦਾ ਜੀ। ਹੁਣ ਹੁਣ ਤਾਂ ਮੈਨੂੰ ਲੱਗਦਾ ਜੀ ਦੋ ਸਾਲ ਹੋ ਗਏ, ਡੇਢ ਸਾਲ ਨਹੀਂ, ਕਦੇ ਇੱਕ ਦੋ ਵਾਰੀ ਹੋਇਆ।
ਸਾਲ ਸਵਾ ਕੁ ਸਾਲ ਹੋ ਗਿਆ।
ਹਾਂ, ਸਾਲ ਬਾਅਦ ਇੱਕ ਮਤਲਬ ਪਹਿਲਾਂ ਕੀ ਹੁੰਦਾ ਸੀ ਜੀ, ਹਰ ਵੀਕ ਦੇ ਵਿੱਚ ਦੋ ਦੋ ਵਾਰੀ ਵੀ ਦੌਰੇ ਪੈ ਜਾਂਦੇ ਸੀ। ਕਈ ਕਈ ਵਾਰੀ ਸਾਡੇ ਕੋਲ ਵੀਡੀਓ ਪਈਆਂ ਨੇ ਬਾਪੂ ਜੀ ਦੀਆਂ, ਕਈ ਕਈ ਵਾਰੀ ਪੰਜ ਪੰਜ ਮਿੰਟ ਵੀ ਇਹ ਮਤਲਬ ਸ਼ਾਂਤ ਰਹਿੰਦੇ ਸੀ, ਸਾਨੂੰ ਲੱਗਦਾ ਸੀ ਵੀ ਕੋਈ ਗੱਲ ਨਾ ਹੋ ਗਈ ਹੋਵੇ, ਪੰਜ ਪੰਜ ਸੱਤ ਸੱਤ ਮਿੰਟ। ਹੁਣ ਵਧੀਆ ਸੇਵਾ ਕਰਦੇ ਨੇ ਜੀ। ਤੇ ਠੀਕ ਹੋ ਬਜ਼ੁਰਗੋ?
ਹਾਂਜੀ।
ਤੇ ਗੁੱਸਾ ਵੀ ਬਹੁਤ ਕਰਦੇ ਨੇ। ਨ- ਨੰਨੇ ਨਾਲ ਗੁੱਸਾ ਕਰਦੇ, ਨੰਨਾ ਕਹਿੰਦਾ ਮੈਨੂੰ ਬਾਪੂ ਨਹੀਂ, ਉਹ ਤਾਂ ਮਜ਼ਾਕ ਕਰਦਾ, ਮਜ਼ਾਕ ਕਰਦਾ, ਉਹ ਤਾਂ ਮਜ਼ਾਕ ਕਰਦਾ।
ਨਹੀਂ, ਨੰਨੇ ਨਾਲ ਤਾਂ ਮੈਂ ਹੁਣ ਮੈਂ ਨੰਨੇ ਨੂੰ ਬੁਲਾਉਂਦਾ ਹੀ ਨਹੀਂ ਜੀ ਮੈਂ। ਮੈਂ ਬੁਲਾਉਂਦਾ ਹੀ ਨਹੀਂ ਜੀ, ਝੂਠ ਬੋਲਣ ਦੀ ਉਹਨੂੰ ਆਦਤ ਹੈ ਜੀ।
ਨੰਨਾ ਕਦੇ ਕਦੇ ਕਹਿੰਦਾ ਹੁੰਦਾ ਮੈਨੂੰ ਮੈਂ- ਨਹੀਂ, ਉਹ ਵੈਸੇ ਹੀ ਮਜ਼ਾਕ ਕਰਦਾ।
ਮੈਂ
ਉਹ ਕਹਿੰਦਾ ਮੈਨੂੰ ਪਟਿਆਲਾ ਤੰਗ ਕਰਦਾ, ਪਟਿਆਲਾ, ਉਹ ਵੈਸੇ ਹੀ ਕਹਿੰਦਾ। ਐਦਾਂ ਹੀ ਇਹ ਵੀ ਵੀਰ ਹੈ, ਇਸ ਵੀਰ ਦਾ ਠੀਕ ਹੈ ਪੁੱਤ, ਇਹ ਵੀ ਨਾ ਜੀ ਇਹਨੂੰ ਘਰੇ ਭੇਜਾਂਗੇ ਵੀਰ ਨੂੰ ਜਲਦੀ। ਉਹ ਇਹਦੇ ਨਾਲ ਜੀ ਪੈਰਾਂ ਤੇ ਬਹੁਤ ਵੱਡੇ ਜ਼ਖਮ ਸੀਗੇ ਜੀ, ਆਪ ਜੀ ਨੇ ਵੀਡੀਓ ਦੇਖੀ ਸੀ, ਐਡੇ ਐਡੇ ਦੋ ਡੇਢ ਡੇਢ ਗਿੱਠ ਦੇ ਜ਼ਖਮ ਸੀਗੇ ਜੀ। ਇਹ ਨਾ ਇੰਜੈਕਸ਼ਨ ਜਿਹੜਾ ਵੀਰ ਲਾ ਲੈਂਦਾ ਸੀਗਾ ਜੀ ਅ, ਲੱਤਾਂ ਦੇ ਵਿੱਚ, ਪਰ ਹੁਣ ਪਹਿਲਾਂ ਨਾਲੋਂ ਕਰੀਬ ਅੱਸੀ ਪਚਾਸੀ ਪਰਸੈਂਟ ਜਿਹੜਾ ਉਹ ਕਵਰ ਕਰ ਗਏ ਜ਼ਖਮ, ਹੁਣ ਠੀਕ ਆ। ਉਹ ਸੇਵਾ ਬਹੁਤ ਕਰਦਾ, ਬੜੀ ਜਲਦੀ ਇਹਨੂੰ ਵੀਰ ਨੂੰ ਆਪਾਂ ਚੱਕਰਵਰਤੀ। ਕਿਵੇਂ ਆ ਪੁੱਤ? ਇਹਦਾ ਇਹਦੇ ਕੋਲ ਤਾਂ ਮੈਂ ਬਹਿ ਕੇ ਤੁਹਾਨੂੰ, ਇਹ ਚੱਕਰਵਰਤੀ ਉਹ ਵੀਰ ਆ ਜੀ, ਇਹਨੂੰ ਆਪਾਂ ਗਊਸ਼ਾਲਾ ਦੇ ਵਿੱਚੋਂ ਲੈ ਕੇ ਆਏ ਸੀ ਜੀ। ਤੈਨੂੰ ਠੀਕ ਆ? ਆ ਦੇਖੋ, ਇਹਨੂੰ ਇਦਾਂ ਬੜੀ ਪ੍ਰੋਬਲਮ ਆ ਸੰਗਤ ਜੀ, ਇਹ ਟੱਚ ਨਹੀਂ ਇਦਾਂ ਕਰਨ ਦਿੰਦਾ। ਜਿੱਥੇ ਵੀ ਤੁਸੀਂ ਟੱਚ ਕਰੋਗੇ ਇਹ ਉੱਥੇ ਟੱਚ ਕਰੂਗਾ ਤੁਹਾਨੂੰ, ਚਾਹੇ ਤੁਸੀਂ ਇੱਕ ਵਾਰੀ ਹੱਥ ਲਾ ਕੇ ਨਾ ਜੀ ਤੁਹਾਡੇ ਮਗਰੋਂ ਗੇਟ ਤੱਕਰ ਵੀ ਭੱਜੂਗਾ ਜੀ ਇਹ। ਇੱਕ ਵਾਰੀ ਸੰਗਤ ਆਈ ਜੀ, ਉਹ ਕਹਿੰਦੀ ਵੀਰੇ ਮੈਂ ਇਹਨੂੰ ਟੱਚ ਕਰਨਾ ਇਦਾਂ, ਭੈਣ ਕਹਿੰਦੀ। ਉਹ ਜਦੋਂ ਟੱਚ ਕਰਕੇ ਨਾ ਜੀ ਸਾਡੇ ਨਾਲ ਅੰਦਰ ਕਮਰੇ 'ਚ ਚਲੇ ਗਏ, ਇਹ ਬਾਹਰ ਇਦਾਂ ਹੀ ਬੈਠਾ ਸੀ ਜੀ। ਜਦੋਂ ਉਹ ਬਾਹਰ ਨਿਕਲੇ ਅੱਧੇ ਘੰਟੇ ਬਾਅਦ ਉਹਨੇ ਇਹਨੇ ਜਦੇ ਇਦਾਂ ਕਰਤਾ। ਇਹ ਸੋਚੀ ਜਾਂਦਾ ਸੀ, ਇਹ ਚੀਜ਼ ਇਹਦੇ ਦਿਮਾਗ 'ਚ ਚੱਲਦੀ ਸੀ। ਇਹ ਗ- ਅੱਜ ਤੋਂ ਛੇ ਸੱਤ ਕੁ ਮਹੀਨੇ ਪੁਰਾਣੀ ਗੱਲ ਹੈ ਜੀ। ਉਹ ਭੈਣਾਂ ਦੇ ਮਨ 'ਚ ਸੀ ਵੀ ਅਸੀਂ ਇਹਨੂੰ ਇਦਾਂ ਟੱਚ ਕਰਨਾ, ਬਸ ਉਹ ਸੋਚੀ ਗਿਆ ਵੀ ਜਦੋਂ ਅੰਦਰੋਂ ਨਿਕਲਣਗੀਆਂ ਭੈਣਾਂ ਤਾਂ ਮੈਂ ਇਦਾਂ ਟੱਚ ਕਰੂੰਗਾ। ਉਹ ਨਾ ਪੁੱਤ, ਠੀਕ ਆ, ਤਾਂ ਪਾਠ ਸੁਣਾ ਦੇ ਪੁੱਤ,
Etonda tata fuchuni jana butata.
ਹੌਲੀ ਹੌਲੀ ਸੁਣਾ ਪੁੱਤ ਪਿਆਰ ਨਾਲ,
Etonda tata fuchuni jana butata.
ਫਤਿਹ ਬੁਲਾ ਦਿਓ ਸੰਗਤ ਨੂੰ।
Waheguru ji ਦਾਦਾ, ਵਾਹਿਗੁਰੂ ਜੀ ਫਤਿਹ।
ਹਾਂਜੀ, ਇਹਦਾ ਨਾਂ ਤਾਂ ਹੀ ਚੱਕਰਵਰਤੀ ਆ ਜੀ, ਸਾਡਾ ਚੱਕਰਵਰਤੀ ਹੈ।
ਨਹੀਂ ਨਹੀਂ।
ਪੱਕਾ ਬਹੁਤ। ਕਿਵੇਂ ਵੀਰੇ ਵਰਿੰਦਰ? ਠੀਕ ਆ, ਠੀਕ ਆ। ਇੱਧਰ ਵੀ ਜੀ ਸੰਗਤ ਸਾਰੇ ਵੀਰ ਆਪ ਜੀ ਦੇਖ ਰਹੇ ਹੋ, ਜਿਹੜਾ ਨਾਲ ਨਾਲ ਵੀਰਾਂ ਦੇ ਦਰਸ਼ਨ ਤੁਸੀਂ ਕਰਦੇ ਜਾਇਓ, ਜਿਹੜਾ ਨਾਲ ਨਾਲ ਸਾਰੇ ਵੀਰਾਂ ਦੇ ਦਰਸ਼ਨ ਕਰਦੇ ਜਾਇਓ। ਮੈਂ ਕਹੂੰਗਾ ਹੌਲੀ ਹੌਲੀ ਸਾਰੀ ਸੰਗਤ ਨੂੰ ਦਰਸ਼ਨ ਕਰਾਉਣੇ ਨੇ ਜੀ, ਕਿਉਂਕਿ ਇਹ ਵੀਰਾਂ ਦੇ ਉਦੋਂ ਦੇ ਹਾਲਾਤ, ਬਾਕੀ ਸਾਰੇ ਹੀ ਬੜੇ ਸ਼ਾਂਤੀ ਨਾਲ ਰਹਿ ਰਹੇ ਨੇ ਜੀ। ਸੋਨੀ ਬੈਠਾ, ਸੋਨੀ ਠੀਕ ਆ ਵੀਰੇ? ਸੋਨੀ ਦੋ ਤਿੰਨ ਦਿਨ ਤੋਂ ਸਾਡੇ ਨਾਲ ਮਤਲਬ ਬੋਲਿਆ ਨਹੀਂ ਹੈਗਾ। ਸੋਨੀ ਕੀ ਚੱਕਰ ਹੈ ਵੀਰੇ, ਗੁੱਸਾ ਗਿਲਾ ਕੋਈ? ਹਾਂਜੀ ਦੱਸੋ। ਠੀਕ ਆ, ਸੋਨੀ ਪੂਰਾ ਘੈਂਟ ਬੰਦਾ ਹੈ ਜੀ। ਵਾਹ ਜੀ ਵਾਹ। ਬਾਪੂ ਜੀ ਕਿਵੇਂ ਹੋ?
ਸਤਿ ਸ੍ਰੀ ਅਕਾਲ।
ਇਹ ਬਾਪੂ ਜੀ ਨਾ ਨਾ ਨਾ, ਇਹ ਬਾਪੂ ਜੀ ਲੁਕ ਜਾਓ, ਲੁਕ ਜਾਓ, ਕੋਈ ਨਾ। ਇਹ ਬਾਪੂ ਜੀ ਦਾ ਪਿੰਡ ਹੈਗਾ ਜੀ ਫਤਿਹਗੜ੍ਹ ਸਾਹਿਬ ਦੇ ਵਿੱਚ। ਕਿਹੜਾ ਪਿੰਡ ਸੀ ਜੀ ਉਹ?
ਹਰਬੰਸਪੁਰਾ ਜੀ। ਆਪ ਜੀ ਨੇ ਦੇਖਿਆ ਇਕੱਲੇ ਹੀ ਰਹਿੰਦੇ ਸੀ ਬਜ਼ੁਰਗ। ਇਹ ਕਿਹੜੇ ਬਾਪੂ ਜੀ ਪਏ ਨੇ ਜੀ? ਇਹ ਤਾਂ ਬਾਪੂ ਜੀ ਜੀਤ ਸਿੰਘ ਜੀ ਪਏ ਨੇ। ਠੀਕ ਹੈ ਜੀ, ਠੀਕ, ਪੈ ਜਾਓ ਜੀ, ਪੈ ਜਾਓ। ਇਹ ਬਾਪੂ ਜੀਤ ਸਿੰਘ ਆ ਜੀ, ਇਹਨਾਂ ਦਾ ਬੜੀ ਪਿੰਡ ਆ ਜੀ। ਔਰ ਸਰਜੀਤ ਦੇ ਵੀ ਬੜੇ ਹਾਲਾਤ ਉਦੋਂ ਦੇ, ਹੁਣ ਠੀਕ ਆ, ਬੜਾ ਸ਼ਾਂਤ ਆ ਜੀ, ਕਦੇ ਗੁੱਸਾ ਨਹੀਂ ਦਿਖਿਆ ਇਹਨਾਂ ਦੇ ਚਿਹਰੇ ਤੇ, ਮਤਲਬ ਬੜੇ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਹੜਾ ਬਸਰ ਕਰ ਰਹੇ ਨੇ। ਔਰ ਇਦਾਂ ਹੀ ਸਾਰਿਆਂ ਦੀ ਕੋਈ ਨਾ ਕੋਈ ਜਿਹੜੀ ਸਟੋਰੀ ਹੈ ਜੀ, ਕੋਈ ਨਾ ਕੋਈ ਦੁੱਖ ਭਰੀ, ਕਿਉਂਕਿ ਆਪ ਜੀ ਨੂੰ ਪਤਾ ਸਾਰਾ ਜਿਹੜਾ ਫੁੱਲ ਹੋ ਗਿਆ ਜੀ ਕਾਰਜ। ਇਦਾਂ ਹੀ ਜਿਹੜੇ ਜਿਹੜੇ ਪਏ ਨੇ ਵੀਰ, ਉਹਨਾਂ ਨੂੰ ਨਹੀਂ ਠਾਲਾਂਗੇ। ਬਾਪੂ ਜੀ ਸਾਡੇ ਬੜੇ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਖਾਲਸਾ ਜੀ।
ਬਜ਼ੁਰਗਾਂ ਨੇ ਬੜੀ ਮਤਲਬ ਸੇਵਾ ਕੀਤੀ, ਮਤਲਬ ਸੇਵਾ ਕਿੱਦਾਂ ਕੰਮ ਕਾਰ ਕੀਤਾ, ਕਢਾਈ ਦਾ ਕੰਮ ਕਰਦੇ ਸੀ ਜੀ। ਉੱਥੇ ਰੋਡ ਤੇ ਬਾਹਰ ਰਹਿੰਦੇ ਸੀ ਸਨੌਰ ਸ਼ਹਿਰ ਦੇ ਵਿੱਚ। ਆਪ ਜੀ ਨੇ ਵੀਡੀਓ ਦੇਖੀ ਆ, ਆਪਣੇ ਹੀ ਭਰਾ ਦੇ ਬਿਲਕੁਲ ਗੇਟ ਦੇ ਵਿੱਚ ਝੁੱਗੀ ਪਾ ਕੇ ਬਜ਼ੁਰਗ ਰਹਿੰਦੇ ਸੀ ਜੀ। ਬਾਪੂ ਜੀ ਠੀਕ ਹੋ ਤੁਸੀਂ? ਅੱਖਾਂ ਤੋਂ ਰੋਸ਼ਨੀ ਕਿੰਨੀ ਕਾ?
ਹਾਂ ਜੀ, ਹਾਂ, ਬਿਲਕੁਲ ਨਾ ਜੀ।
ਅੱਛਾ, ਫਤਿਹ ਬੁਲਾ ਦਿਓ ਸੰਗਤ ਨੂੰ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਵਾਹ ਜੀ ਵਾਹ।
ਜਿੱਥੇ ਬਾਬਾ ਨਾਨਕ ਜੀ ਦੇ ਪੈਰ ਦੇ ਸਿਰ 'ਤੇ ਅਸੀਂ ਖੜ੍ਹੇ ਹਾਂ ਜੀ। ਬਾਬਾ ਨਾਨਕ ਜੀ ਜਿੱਥੇ ਸਾਨੂੰ ਖੜਾ ਲਿਆ, ਉਵੇਂ ਜੰਮ ਗਏ। ਅਸੀਂ ਤਾਂ ਵਾਧੂ ਖਾਲਸਾ ਹੀ ਜੰਮ ਗਏ ਜੀ।
ਵਾਹ ਜੀ ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਨਾਲ ਜਿਹੜੇ ਬਜ਼ੁਰਗ ਨੇ ਜੀ, ਇਹ ਖੰਨੇ ਤੋਂ ਲੈ ਕੇ ਆਂਦਾ ਸੀ ਜੀ। ਇਹਨਾਂ ਨੂੰ ਨਾ ਦਿਖਦਾ ਜੀ, ਨਾ ਸੁਣਦਾ, ਨਾ ਬੋਲ ਸਕਦੇ ਨੇ ਜੀ, ਥੋੜਾ ਬਹੁਤਾ ਮਹਿਸੂਸ ਕਰਦੇ ਨੇ। ਦੇਖੋ ਲਾਈਟ ਇਹਨਾਂ ਦੇ ਅੱਖਾਂ 'ਚ ਪਈ ਤਾਂ ਇਹਨਾਂ ਨੇ ਉੱਪਰ ਜਿਹੜਾ ਮੂੰਹ ਕੀਤਾ ਇਹਨਾਂ ਦਾ। ਬਾਕੀ ਇੱਧਰ ਇੱਧਰ ਬਾਪੂ ਕਮਾਂਡੋ ਆ ਗਿਆ ਜੀ। ਬਾਪੂ ਬੜੀ ਦੂਰ ਪੈਣਾ ਭਾਈ ਹੈਂ। ਬਾਪੂ ਪੂਰਾ ਰੌਣਕੀ ਹੈ ਜੀ, ਪੂਰਾ ਹੱਸਦਾ ਰਹਿੰਦਾ, ਕਦੇ ਨਿਰਾਸ਼ ਨਹੀਂ ਚਿਹਰਾ ਦੇਖਿਆ, ਕਦੇ ਗੁੱਸੇ 'ਚ ਨਹੀਂ ਦੇਖਿਆ ਕਦੇ, ਮਤਲਬ ਹੱਸਦਾ ਹੀ ਰਹਿੰਦਾ ਹਰ ਵਕਤ ਬਜ਼ੁਰਗ। ਇਹਨਾਂ ਦੇ ਵੀ ਬਾਂਹ ਦੇ ਵਿੱਚ ਕੀੜੇ ਸੀ ਜੀ ਉਦੋਂ, ਤੇ ਡਾਕਟਰਾਂ ਨੇ ਜਵਾਬ ਦਿੱਤਾ ਸੀ, ਪਰ ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਡੀ ਡਿਊਟੀ ਲਾਈ ਤੇ ਅੱਜ ਠੀਕ ਨੇ। ਇਦਾਂ ਹੀ ਜਿਹੜੇ ਰਾਜੂ ਬੈਠਾ, ਇਦਾਂ ਹੀ ਵੀਰ ਉਪਲੀ ਵਾਲਾ ਬੈਠਾ। ਕਿਵੇਂ ਆ ਭਾਈ, ਠੀਕ ਆ? ਸ਼ੀਰੇ ਸ਼ੀਰਾ ਜੀ ਸਾਡੇ ਭਰਾ ਨੇ ਜੀ, ਵੀਰ ਗੁਲਾਬ ਸਿੱਧੂ ਜਿਹੜੇ ਸਿੰਗਰ ਨੇ ਜੀ, ਪੰਜਾਬੀ ਇੰਡਸਟਰੀ ਦਾ ਬਹੁਤ ਵੱਡਾ ਨਾਮ ਨੇ ਉਹ, ਤੇ ਉਹਨਾਂ ਦੇ ਨਾਲ ਨੇ ਜੌਂਟੀ ਸਾਡਾ ਭਰਾ, ਉਹਨਾਂ ਦੇ ਪਿੰਡ ਤੋਂ ਇਹ ਵੀਰ ਆ। ਉਦੋਂ ਬਿਮਾਰ ਬਹੁਤ ਸੀ, ਪਰ ਹੁਣ ਬੜੀ ਬੜੀ ਗੁਰੂ ਸਾਹਿਬ ਦੀ ਕਿਰਪਾ, ਸੇਵਾ ਵੀ ਬਹੁਤ ਕਰਦਾ ਜੀ ਤੇ ਬੜੀ ਸੇਵਾ ਕਰਦਾ, ਮਤਲਬ ਬੜੇ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਹੜਾ। ਇਦਾਂ ਹੀ ਸਾਰੇ ਹੀ ਵੀਰ ਬਾਈ ਦੇ ਵੀ ਬਹੁਤ ਵੱਡਾ ਜ਼ਖਮ ਜੀ। ਸ਼ਿੰਦਾ, ਸ਼ਿੰਦੇ ਕਿਵੇਂ ਆ? ਸ਼ਿੰਦੇ ਤੁਹਾਡਾ ਪਿੰਡ ਕਿਹੜਾ ਵੀਰੇ?
ਚਤਰਾ ਜੀ।
ਚਤਰਾ। ਸ਼ਿੰਦੇ ਹੋ ਠੀਕ ਠਾਕ ਵੀਰੇ?
ਹਾਂਜੀ।
ਤੁਹਾਡਾ ਪੱਕਾ ਨਾਮ ਕੀ ਆ?
ਗੁਰਸ਼ਿੰਦਰ ਜੀ।
ਖੁਸ਼ਿੰਦਰ, ਗੁਰਸ਼ਿੰਦਰ ਸਿੰਘ ਸ਼ਿੰਦਾ, ਠੀਕ ਆ।
ਗੁਰਸ਼ਿੰਦਰ। ਹਾਂਜੀ ਹਾਂਜੀ।
ਸ਼ਿੰਦੇ ਜੀ ਦਾ, ਤੁਹਾਡੇ ਤੁਹਾਡੇ ਬੇਟੇ ਦਾ ਕੀ ਨਾਮ ਆ?
ਗੁਰਕੀਰਤ ਜੀ।
ਗੁਰਕੀਰਤ। ਆਪਾਂ ਬੁਲਾਈਏ ਇੱਕ ਦਿਨ ਗੁਰਕੀਰਤ ਨੂੰ, ਮਿਲਣ ਲਈ ਬੁਲਾਉਣੀ।
ਹਾਂਜੀ ਹਾਂਜੀ। ਹਾਂਜੀ।
ਨਾਲ ਭੈਣ ਨੂੰ, ਭੈਣ ਦਾ ਕੀ ਨਾਮ ਆ?
ਅੰਬਰਵੀਰ ਹੈ ਜੀ।
ਅਮਰਵੀਰ ਹਨਾ।
ਹਾਂਜੀ ਹਾਂਜੀ ਹਾਂਜੀ।
ਗੁਰਕੀਰਤ ਨੂੰ ਬੁਲਾਈਏ ਇੱਕ ਦਿਨ, ਇੱਕ ਦਿਨ ਆਜੂ, ਨਾਲੇ ਰਾਤ ਲਾਜੂ, ਨਾਲੇ ਮਿਲ ਜੂ ਹਨਾ ਵੀਰੇ।
ਹਾਂਜੀ ਹਾਂਜੀ।
ਸ਼ਿੰਦੇ ਦਾ ਝਾਤਰਾ ਪਿੰਡ ਹੈ ਜੀ। ਆਪ ਜੀ ਨੇ ਦੇਖਿਆ, ਬੜੀ ਵਧੀਆ ਜ਼ਿੰਦਗੀ, ਬੜਾ ਵਧੀਆ ਸੁਭਾਅ, ਬਹੁਤ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਜੀ ਰਹੇ ਨੇ ਜੀ। ਔਰ ਮੈਂ ਕਹੂੰਗਾ ਪਿੱਛੇ ਹਰਦੀਪ, ਠੀਕ ਆ ਵੀਰੇ?
ਵਾਹ ਜੀ ਵਾਹ। ਹਰਦੀਪ ਦਾ ਪਿੰਡ ਹੈਗਾ ਜੀ ਪਸਨਾਵਾਲ। ਇਹ ਇੰਨੀ ਸੇਵਾ ਕਰਦਾ ਸੰਗਤ ਜੀ, ਹਰ ਵਕਤ ਜਿੱਧਰ ਨੂੰ ਮਰਜ਼ੀ ਲਾ ਦਿਓ, ਕੋਈ ਬਿਸਤਰਾ ਵਿਛਾਉਣਾ ਜਾਂ ਮੰਜੇ, ਕੁਛ ਵੀ ਮਾੜਾ ਮੋਟਾ ਜਿਹੜਾ ਸੇਵਾ ਬਹੁਤ ਕਰਦੇ ਨੇ ਜੀ। ਇੱਦਾਂ ਹੀ ਸਾਰੇ ਕੈਂਡੀ ਬੈਠਾ, ਕੈਂਡੀ ਕਿਵੇਂ ਆ? ਗੁਰਮੀਤ ਸਿੰਘ। ਇੱਦਾਂ ਹੀ ਰਾਜਾ, ਰਾਜਾ ਜੀ ਮਤਲਬ ਕਲਸੀ ਖਾਲਸਾ ਪਿੰਡ ਹੈ ਇਹਨਾਂ ਦੇ। ਕਿਸੇ ਟਾਈਮ ਪੈਰ 'ਚ ਤਾਂ ਕੀੜੇ ਪੈ ਗਏ ਸੀ, ਪਰ ਇਹਨਾਂ ਦੀ ਵੀ ਬਹੁਤ ਵੱਡੀ ਸੇਵਾ, ਬਹੁਤ ਜ਼ਿਆਦਾ ਸੇਵਾ ਕਰਦਾ ਜੀ ਇਹ ਵੀਰ, ਹੱਦ ਤੋਂ ਵੱਧ ਸੇਵਾ ਕਰਦਾ ਜੀ, ਮਤਲਬ ਜਿੰਨੀ ਆਪਾਂ ਕਹਿ ਦਈਏ ਜੀ। ਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਵੀਰ ਪਏ ਨੇ ਉਹਨਾਂ ਨੂੰ ਨਹੀਂ ਠਾਲਾਂਗੇ ਜੀ। ਆਹ ਬੰਦਾ ਕਿੱਥੋਂ ਆ ਗਿਆ? ਕੌਣ ਆ ਮੁੰਡਾ?
ਨਹੀਂ
ਆਹ ਮੁੰਡਾ ਕੌਣ ਆ? ਆਹ ਕੌਣ ਆ ਮੁੰਡਾ? ਮੈਂ ਤਾਂ ਪਹਿਚਾਣਿਆ ਨਹੀਂ।
ਨਹੀਂ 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 ਨਹੀਂ, ਉਹ ਵਾਹਿਗੁਰੂ ਨਹੀਂ ਨਹੀਂ ਨਹੀਂ, ਵਾਹਿਗੁਰੂ ਨੂੰ ਨਹੀਂ, ਵਾਹਿਗੁਰੂ ਨੂੰ ਮਿਲ ਲਓ, ਵਾਹਿਗੁਰੂ ਨਹੀਂ ਨਹੀਂ, ਵਾਹਿਗੁਰੂ ਨੂੰ ਲੈ ਕੇ ਜਾਂਦਾ।
ਹੈਂ, ਗੁੰਗਾ ਭਾਈ? ਗੁੰਗਾ ਤੋਂ ਹੈਂ? ਗੁੰਗਾ ਮਿਲਦੇ ਆ, ਮਿਲਦੇ ਆ। ਤੂੰ ਗੁੰਗਾ ਭਾਈ? ਜਦੋਂ ਇਹ ਮਿਲਿਆ ਸੀ ਨਾ ਜੀ ਸੰਗਤ ਜੀ, ਇਹ ਪਹਿਲਾਂ ਵੀਹ ਵੀਹ ਮਿੰਟ ਬੋਲਿਆ ਨਹੀਂ। ਅਸੀਂ ਇਹਨੂੰ ਇੱਦਾਂ ਇਸ਼ਾਰੇ ਕਰੀ ਗਏ, ਸਾਨੂੰ ਇਹਦੀ ਵੀ ਕਿਤੇ ਗੁੰਗਾ ਜੀ, ਪਰ ਇਹ ਬੋਲਦਾ, ਇਹ ਬੜਾ ਫੇਵਰੇਟ ਜਿਹਾ ਹੈ
ਨਹੀਂ ਨਹੀਂ ਨਹੀਂ, ਇਹ ਨਹੀਂ, ਵਾਹਿਗੁਰੂ ਨੂੰ ਲੈ ਕੇ ਜਾਂਦਾ, ਵਾਹਿਗੁਰੂ ਨੂੰ ਲੈ ਕੇ ਜਾਂਦਾ।
ਵਾਹਿਗੁਰੂ ਨੂੰ।
ਹਾਂ, ਲੈ ਚੱਲਿਆ ਕਰ।
ਔਰ ਇਹਦੀ ਵੀ ਗਗਨ ਦੀ ਦੱਸਦੇ ਹਾਂ ਜੀ, ਗਗਨ ਦੀ ਲੱਤ ਟੁੱਟ ਗਈ ਸੀ, ਕਿਸੇ ਨੇ ਕੋਈ ਗੱਡੀ ਜਾਂ ਮੋਟਰਸਾਈਕਲ ਮਾਰਿਆ ਸੀ ਰੋਡ ਦੇ ਉੱਪਰ। ਇਹ ਪਟਿਆਲੇ ਸ਼ਹਿਰ ਦੇ ਵਿੱਚ ਇੱਕੀ ਨੰਬਰ ਪੁਲ ਦੇ ਉੱਪਰ ਜਿਹੜਾ ਰੋਡ ਦੇ ਉੱਪਰ ਪਿਆ ਸੀ ਜੀ। ਗਗਨ ਦੇ ਕੀ ਹੈ ਜੀ, ਗਗਨ ਤੋਂ ਕੁਛ ਕੁ ਬੰਦੇ ਕੰਮ ਕਰਵਾਉਂਦੇ ਸੀ ਜੀ ਦੁਕਾਨ ਤੇ, ਸਾਰਾ ਦਿਨ ਝਾੜੂ ਪੋਚਾ ਕਰਾਉਂਦੇ ਸੀ ਔਰ ਕੁਛ ਕੁ ਜਿਵੇਂ ਭਾਰ ਵਾਲੀਆਂ ਚੀਜ਼ਾਂ ਚੁਕਾ ਲੈਂਦੇ ਸੀ, ਔਰ ਫਿਰ ਸ਼ਾਮ ਨੂੰ ਇੱਕ ਰੁਪਈਆ ਇਹਨੂੰ ਦਿੱਤਾ ਜਾਂਦਾ ਸੀ ਜੀ। ਔਰ ਫਿਰ ਇਹ ਇੰਨਾ ਇਮਾਨਦਾਰ ਵਿਅਕਤੀ ਆ, ਅਸਲ ਰੱਬ ਰੂਪੀ ਰੂਹਾਂ ਇੱਦਾਂ ਦੀਆਂ ਹੁੰਦੀਆਂ ਨੇ, ਇਹ ਉਹ ਇੱਕ ਰੁਪਈਆ ਵੀ ਉਹਨਾਂ ਨੂੰ ਇਹ ਦੇ ਦਿੰਦਾ ਸੀ ਵੀ ਤੁਸੀਂ ਲੈ ਲਓ। ਗਗਨ, ਕਿਹਨਾਂ ਦੀ ਦੁਕਾਨ ਸੀ ਉੱਥੇ ਕੰਮ ਕੀ ਕਰਦਾ ਹੁੰਦਾ ਸੀ?
ਝਾੜੂ ਪੋਚਾ ਇੱਥੇ ਹੀ ਕਰਨਾ ਸਮਾਂ ਸਮਾਂ।
ਝਾੜੂ ਪੋਚਾ। ਤੈਨੂੰ ਪੈਸੇ ਫਿਰ ਕਿੰਨੇ ਦਿੰਦੇ? ਇੱਕ ਲੱਖ ਰੁਪਈਆ?
ਹਾਂ ਹਾਂ, ਬਾਹਰ ਰੁਪਈਆ ਹੀ ਰੁਪਈਆ ਇਕੱਲਾ ਰੁਪਈਆ।
ਇੱਕ ਲੱਖ ਰੁਪਈਆ ਹੈਂ? ਇੱਕ ਲੱਖ ਰੁਪਈਆ?
ਹਾਂ, ਹਾਂਜੀ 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 ਹਾਂਜੀ, ਬਸ ਉਹੀ ਵਾਹਿਗੁਰੂ ਨੂੰ ਲੈ ਜਾਂਦੇ, ਵਾਹਿਗੁਰੂ ਸਾਡੇ ਨਾਲ।
ਇੱਕ ਲੱਖ, ਇੰਨੇ ਪੈਸੇ ਕੀ ਕਰੇਂਗਾ ਤੂੰ? ਇੱਕ ਰੁਪਈਆ ਦਿੰਦੇ ਸੀ ਇਹਨੂੰ। ਇਹਨੂੰ ਨਾ ਇੱਕ ਦਿਨ ਜੀ ਉਹਦੇ ਚੋਂ ਨਿਕਲ ਗਿਆ ਸੀਗਾ ਜੀ ਵਾਸ਼ਿੰਗ ਮਸ਼ੀਨ ਦੇ ਵਿੱਚੋਂ ਨਾ ਜੀ ਕੁਛ ਕੁ ਠੋਲੂ ਮਿਲ ਗਏ ਜੀ। ਇਹਨੇ ਮਤਲਬ ਮੈਨੂੰ ਲਿਆ ਕੇ ਦਿੱਤੇ, ਹੁਣ ਮੇਰੇ ਚੇਤੇ ਨਹੀਂ ਪਤਾ ਨਹੀਂ ਕੀ ਕਿਹਾ, ਕਹਿੰਦਾ ਖਾਨੀ ਕੀ ਲੈ ਲਿਓ, ਸ਼ਾਇਦ ਸੇਵਾਦਾਰਾਂ ਨੂੰ ਪਤਾ ਹੋਊ। ਨਿਹਾਲੇ ਕੀ ਕਹਿੰਦਾ ਸੀ? ਹਾਂ, ਇੱਦਾਂ ਜੇ ਕੁਛ ਇਹਨੇ ਮਤਲਬ ਬੋਲਿਆ ਸੀ ਜੀ, ਹੈ ਨਾ। ਗਗਨ ਠੀਕ ਆ?
ਹਾਂਜੀ ਹਾਂਜੀ,
ਇਹ ਗਗਨਦੀਪ ਸਿੰਘ ਨੰਨਾ, ਇਹਦੀ ਸਾਰਿਆਂ ਨਾਲ ਆੜੀ ਹੈ।
ਵਾਹਿਗੁਰੂ ਨੂੰ ਤੇ ਲੈ ਆਉਣਾ।
ਹਾਂ, ਵਾਹਿਗੁਰੂ ਨਾਲ ਇਹਦੀ ਬਹੁਤ ਆੜੀ ਹੈ, ਬਹੁਤ ਆੜੀ ਹੈ।
ਵਾਹਿਗੁਰੂ ਲਿਆਵਾਂ, ਲਿਆਵਾਂ ਵਾਹਿਗੁਰੂ ਨੂੰ?
ਲਿਆ ਲਿਆ ਲਿਆ, ਚੰਗਾ ਲਿਆ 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 ਲਿਆ, ਬੜਾ ਘੈਂਟ ਵਾ।
ਆ ਜਾ ਵਾਹਿਗੁਰੂ ਨੂੰ।
ਲਿਆ ਲਿਆ ਲਿਆ, ਜੋੜੇ ਪਾ ਕੇ ਜਾ, ਜੋੜੇ ਪਾ ਕੇ ਚੱਲ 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 ਚੱਲ।
ਉੱਥੇ ਆ, ਉੱਥੇ ਆ ਜਾ, ਉੱਥੇ ਆ ਜਾ।
ਅੱਛਾ, ਇੱਧਰ ਕਿਹੜਾ ਪਿਆ? ਹਾਂਜੀ, ਹਿੰਦੁਸਤਾਨੀ। ਅੱਛਾ, ਇਹ ਵੀ ਸੰਗਤ ਨੂੰ ਮਿਲਾਈਏ ਮਾੜਾ ਜਿਹਾ ਆਪਾਂ, ਇੱਕ ਮਿੰਟ ਤੂੰ ਲਿਆ ਇਹਨੇ ਇਹ ਅ, ਬੈਠੇ ਹੋਇਓ ਮਾੜਾ ਜਿਹਾ। ਇਹ ਵੀ ਬੜੀ ਘੈਂਟ ਰੂਹ ਆ ਜੀ। ਕਿਵੇਂ ਆ ਵੀਰੇ? ਆਜੋ ਆਜੋ ਆਜੋ। ਇਹ ਦੇਖਿਓ ਤੁਸੀਂ ਪੈਂਸਠ ਤੋਂ ਸਟ- ਹਾਂਜੀ, ਠੀਕ ਹੋ? ਕਿ ਕਿਹੜਾ ਪਿੰਡ ਆ ਤੁਹਾਡਾ?
हिंदुस्तान।
हिंदुस्तान। ये कहाँ पड़ता है? हिंदुस्तान कहाँ पड़ता है?
नाइजीरिया के बगल में।
नाइजीरिया के बगल में। अच्छा, नाइजीरिया कहाँ है? ये ये कौन कहाँ रहते हैं हम?
ये हम कहाँ रहते हैं? हाँ जी, कहाँ रहते हैं हम ਜੀ? ਇਹ ਤਾਂ ਹਜੇ ਨਹੀਂ ਸੁਸਤ ਆ ਜੀ, ਤਾਂ ਬਹੁਤ ਗੱਲਾਂ ਸੁਣਾਉਂਦਾ ਜੀ।
ਧਰਤੀ ਬਰਾਬਰ ਹੁਆ ਜੀ।
ਧਰ ਧਰਤੀ ਬਰਾਬਰ ਹੋ ਗਈ ਕਹਿੰਦਾ। ਨੰਨੇ ਖੜ ਜਾ ਪੁੱਤ, ਉਧਰੇ ਖੜ ਜਾ, ਮੈਂ ਇੱਕ ਮਿੰਟ ਆ ਗਿਆ ਬੇਟਾ, ਇੱਧਰ ਹੀ ਖੜ ਜਾ। ਹਾਂ ਦੇਖੋ ਜੀ, ਪੂਰੀ ਆੜੀ ਆ ਸੰਗਤ ਜੀ। ਇੱਧਰ ਵੀਰ ਨਾ ਜੀ ਕਪੂਰ ਪਿੰਡ ਤੋਂ ਲੈ ਕੇ ਆਂਦਾ ਸੀ ਜੀ ਵੀਰ। ਨੰਨੇ ਉਰੇ ਬਹਿ ਜਾਓ ਪੁੱਤ ਮੰਜੇ ਤੇ। ਇਹ ਨਾ ਜੀ ਕਪੂਰ ਪਿੰਡ ਤੋਂ ਲਿਆਂਦਾ ਸੀ ਵੀਰ ਹਰਵਿੰਦਰ। ਬਹੁਤ ਸਮਾਂ ਸੀਗਾ ਜੀ। ਮੈਂ ਕਹੂੰਗਾ ਥੋੜ੍ਹੀ ਜਿਹੀ ਜਿੰਨੇ ਵੀ ਵੀਰਾਂ ਦੀ ਵੀਡੀਓ ਆ ਥੋੜ੍ਹੀ ਜਿਹੀ ਦੂਰ ਤੋਂ ਦਿਖਾਇਆ ਜਾਵੇ, ਬਹੁਤਾ ਨੇੜੇ ਤੋਂ ਨਾ ਜਿਹੜਾ ਸੰਗਤ ਨੂੰ, ਕਿਉਂਕਿ ਟੀ ਵੀ ਤੇ ਜਾਂ ਜਿਹੜਾ ਮੋਬਾਈਲਾਂ ਤੇ ਨਹੀਂ ਸੰਗਤ ਤੱਕ ਦੇਖਿਆ ਜਾਣਾ। ਸੰਗਤ ਨੂੰ ਬੜੀ ਖੁਸ਼ੀ ਹੋਊਗੀ ਇਹ ਹਾਲਾਤਾਂ 'ਚ। ਇਹ ਵੀਰ ਹਰਵਿੰਦਰ ਆ ਜੀ, ਕਪੂਰ ਪਿੰਡ ਤੋਂ। ਫੈਮਿਲੀ ਵੀ ਇਹਨਾਂ ਦੀ ਮਿਲਣ ਆਉਂਦੀ ਹੈ, ਬੜੇ ਸਾਲ ਤੋਂ ਸੰਗਲ ਲਾਉਂਦੇ ਸੀ, ਬਹੁਤ ਬਿਮਾਰ ਸੀ। ਇਹਨਾਂ ਨਾਲ ਹੁਣ ਆੜੀ ਆ ਜੀ। ਆਪ ਜੀ ਦੇਖੋ, ਮੈਂ ਕਹੂੰਗਾ ਇੱਧਰ ਆ ਕੇ ਨਾ ਜੀ ਇਹਨਾਂ ਦੋਹਾਂ ਰੂਹਾਂ ਦੇ ਜਿਹੜੇ ਚਿਹਰੇ ਜ਼ਰੂਰ ਦਿਖਾਓ ਤੁਸੀਂ। ਹਾਂ, ਇਹ ਵੀਰ ਆ ਜਿਹੜਾ ਜੀ।
ਇਹ ਵੀਰੇ ਕੰਚ ਨਾਲ ਡੱਕੇ ਬੜੇ ਮਾਰਦਾ।
ਹਾਂਜੀ, ਮੈਂ ਉਧਰਲੇ ਪਾਸੇ ਹੋ ਜਾਣਾ ਜੀ, ਇੱਕ ਮਿੰਟ ਜੀ।
ਇਹ ਕੰਚ ਡੱਕੇ ਨਾਲੇ ਬੜੇ ਮਾਰਦਾ ਇਹਦਾ। ਇਹ ਆਪਣੇ ਕੰਨ 'ਚ ਡੱਕੇ ਬੜੇ ਮਾਰਦਾ।
ਕਿਹਦੇ ਮਾਰਦਾ? ਅੱਛਾ, ਫਿਰ ਤੂੰ ਇਹਨੂੰ ਕੁੱਟਦਾ ਕਾਹਤੋਂ ਹੁੰਦਾ?
ਇਹਨੂੰ ਸਮਝਾਇਆ ਕਰੋ ਕਿ ਨਾ ਮਾਰਿਆ ਕਰੋ। ਨਾ ਫਿਰ ਤਾਂ ਨਹੀਂ ਕੁੱਟਦਾ ਨਾ, ਡੱਕੇ ਮਾਰਦਾ ਹੀ ਕੰਨਾਂ 'ਚ ਲਾ।
ਹਾਂ, ਤੂੰ ਮੈਨੂੰ ਕੱਲ ਕਹਿਤਾ ਸੀ ਆ ਕੇ ਮੈਨੂੰ ਵਾਹਿਗੁਰੂ ਕੁੱਟਦਾ ਹੈ, ਤੇ ਤੂੰ ਵਾਹਿਗੁਰੂ ਤੈਨੂੰ ਕੌਣ ਕੁੱਟਦਾ?
ਵੇਖੋ ਕੰਨ ਕਿਵੇਂ ਕਰ ਲੈਂਦੇ। ਬਹਿ ਜਾਣ,
ਲਾਲੇ।
ਬਹਿ ਜਾ।
ਨਿਹਾਲੇ ਨੂੰ ਸ਼ਿਕਾਇਤ ਲਾ ਰਿਹਾ। ਬਹਿ ਜਾ ਵਾਹਿਗੁਰੂ, ਨਿਹਾਲੇ ਨੂੰ ਸ਼ਿਕਾਇਤ ਲਾ ਰਿਹਾ ਏ। ਵਾਹਿਗੁਰੂ ਤੈਨੂੰ ਕੌਣ ਕੁੱਟਦਾ ਪੁੱਤ? ਇਹ ਨਾ ਜੀ ਗਗਨ ਇਹਨੂੰ ਕੁੱਟਦਾ ਤੇ ਫਿਰ ਕਹਿ ਪਤਾ ਕੀ ਦਿੰਦਾ ਵੀ ਮੈਨੂੰ ਵਾਹਿਗੁਰੂ ਕੁੱਟਦਾ। ਇਸ ਬੱਚੇ ਨੇ ਜੀ ਜਾਂ ਤਾਂ ਮੰਮੀ ਡੈਡੀ ਬੋਲਿਆ ਹੁਣ ਤੱਕ ਜਾਂ ਵਾਹਿਗੁਰੂ ਬੋਲਿਆ, ਇਸ ਕਰਕੇ ਅਸੀਂ ਇਹਦਾ ਨਾਮ ਵਾਹਿਗੁਰੂ ਸਿੰਘ ਹੀ ਰੱਖਤਾ ਜੀ। ਇਹ ਉਹ ਬੱਚਾ ਜੀ ਜਿਹੜਾ ਪੁਲ ਕੰਜਰੀ ਤੋਂ ਜਿਹੜਾ ਇੱਕ ਬਾੜੇ ਚੋਂ ਛਡਾਇਆ ਗਿਆ ਸੀ ਜੀ। ਤਿੰਨ ਬੰਦੇ ਲਿਆਂਦੇ ਗਏ ਸੀ ਸੰਗਤ ਜੀ, ਦੋ ਦੇ ਘਰ ਲੱਭ ਗਏ ਸੀ ਜੀ। ਇਹ ਬੱਚਾ ਪੰਜਾਬੀ ਉਹ ਲੱਗਦਾ ਸਾਨੂੰ ਤਾਂ ਜੀ ਸੌ ਪਰਸੈਂਟ, ਕਿਉਂਕਿ ਪੰਜਾਬੀ ਹੀ ਬੋਲਦਾ ਜੀ, ਬਾਕੀ ਅੱਗੇ ਪਤਾ ਨਹੀਂ ਜੀ, ਹਾਲੇ ਤੱਕ ਘਰ ਨਹੀਂ ਮਿਲਿਆ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਔਰ ਇਹ ਇਹਨੂੰ ਜਿਹੜਾ ਥੋੜ੍ਹਾ ਜਿਹਾ ਪਿਆਰ ਵੀ ਆ ਤੇ ਨੋਕ ਝੋਕ ਵੀ ਆ ਜੀ। ਤੂੰ ਕੁੱਟਦਾ ਕਾਹਤੋਂ ਇਹਨੂੰ
ਇਹ ਫਿਰ ਮਾਰਦਾ ਨਾ ਕੰਨਾਂ 'ਚ ਡੱਕੇ ਮਾਰਦਾ ਨਾ ਫਿਰ।
ਹੈਂ? ਵਾਹਿਗੁਰੂ। ਸੋਨੀ ਆ ਜਾ ਉਰੇ, ਤੂੰ ਲੁੱਕ ਕੇ ਕਾਹਤੋਂ ਪੈ ਗਿਆ? ਅੱਛਾ ਆ ਜਾ, ਇੰਨੀ ਤਾਂ ਠੰਡ ਵੀ ਨਹੀਂ ਹੈਗੀ ਘਰੇ ਯਾਰ।
ਨਹੀਂ।
ਆ ਦੇਖੋ ਇਦਾਂ ਮਤਲਬ ਸੰਗਤ ਜੀ ਇਹ ਕੋਈ ਨਾ ਇਹਨੂੰ ਖੇਡ ਲਾਂਦੇ ਹੁਣ, ਜਾਣ ਦੇ।
ਨਹੀਂ ਨਹੀਂ, ਮੈਂ ਨਹੀਂ ਇਹਨੂੰ ਜਾਣ ਦੇਣਾ, ਇਹ ਲੈ ਕੇ ਜਾਏਗਾ ਇਹਨੂੰ।
ਕਿਉਂ ਹੈਂ
ਇਹ ਰੋਜ਼ ਮਾਰਦਾ, ਇਹਨੂੰ ਨਾ ਮਾਰਿਆ ਕਰੋ, ਸਮਝਾਇਆ ਕਰੋ ਇਹਨੂੰ, ਮਾ ਉਠਾਓ।
ਤੂੰ ਮਾਰਦਾ ਨਾਲ ਇਹਨੂੰ ਝੂਠਿਆ?
ਨਹੀਂ ਨਹੀਂ ਨਹੀਂ, ਮੈਂ ਨਹੀਂ ਮਾਰਦਾ ਇਹਨੂੰ।
ਨਹੀਂ।
ਕੌਣ ਮਾਰਦਾ ਹੁੰਦਾ?
ਨਹੀਂ।
ਨੰਨਾ ਮਾਰਦਾ ਇਹਨੂੰ। ਨਿਆਲੇ ਇੱਧਰ ਉਧਰ ਵਗ ਚਲੋ, ਚਲੋ ਫਿਰ ਚਲੋ ਉਧਰ, ਚਲੋ ਉਧਰ ਚਲੋ।
ਨਹੀਂ ਨਹੀਂ,
ਚੱਲ ਵਾਹਿਗੁਰੂ ਛੱਡ ਇਹਨੂੰ, ਇਹ ਕੀ ਕਹਿਣਾ ਚਾਹੁੰਦਾ ਕਹਿਣ ਦੇ। ਖੜ ਜਾ, ਛੱਡੀ, ਛੱਡ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਹੁਣ ਕਹਿ ਕੇ ਆ, ਚੱਲ ਨਿਹਾਲੇ ਕੋਲੇ ਚੱਲ ਪੁੱਤ, ਚੱਲ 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 ਇੱਧਰ ਇੱਧਰ ਨਿਹਾਲੇ ਕੋਲੇ। ਵਾਹਿਗੁਰੂ ਵਾਹਿਗੁਰੂ। ਪੁੱਛੀ ਨਿਹਾਲੇ ਵੀਰੇ ਕੀ ਕਹਿੰਦਾ, ਦੇਖਿਓ ਦੱਸੂਗਾ ਜੀ ਹੁਣ, ਪੱਕਾ ਦੱਸੂਗਾ ਜੀ। ਇੱਧਰ ਨੂੰ ਕਰਕੇ ਇੱਧਰ ਉਹ ਦੇਖੋ ਉਹਨੇ ਦੱਸਿਆ ਜੀ।
ਇੱਕ ਨਾਲੇ ਕਹਿੰਦਾ ਕਹਿੰਦਾ ਐਵੇਂ ਕਹਿੰਦਾ ਜੀ।
ਹੁਣ ਇੱਧਰ ਨੂੰ ਵਾਹਿਗੁਰੂ ਪੁੱਤ, ਵਾਹਿਗੁਰੂ ਆ ਦੇਖਿਓ ਜੀ ਹੁਣ ਦੱਸੂਗਾ ਜੀ, ਨਚਾਊਗਾ ਜੀ। ਆਹ ਦੇਖ ਵਾਹਿਗੁਰੂ।
ਦੇਖੋ ਆਹ ਨੇ ਜੀ ਰੱਬੀ ਰੂਹਾਂ ਇਹਨਾਂ ਦੇ ਵਿੱਚ, ਜਿਹੜਾ ਗੁਰੂ ਸਾਹਿਬ ਦੀ ਇਹੋ ਜਿਹੀ ਕਿਰਪਾ ਜੀ ਇਹਨਾਂ। ਉਰੀ ਖੜ ਜਾਓ। ਵਾਹਿਗੁਰੂ, ਤੈਨੂੰ ਕੌਣ ਮਾਰਦਾ ਹੁੰਦਾ? ਦੇਖੋ ਨਿਹਾਲੇ ਨਾਲ ਜੀ, ਨਿਹਾਲੇ ਨੂੰ ਸ਼ਿਕਾਇਤ ਲਾ ਰਿਹਾ ਜੀ। ਮੈਂ ਕਹੂੰਗਾ ਇੱਥੇ ਆਹ ਦੇਖੋ ਨੇ ਹੁਣ ਹੱਥ ਮਾਰ ਕੇ ਏਦਾਂ ਨਾ ਗੱਲ ਤੇ ਹੈ ਜੀ। ਮੈਂ ਇੱਥੇ ਆ ਜਾਣਾ ਜੀ, ਤੁਹਾਨੂੰ ਦੱਸੋ ਕੌਣ ਮਾਰਦਾ ਜੀ?
ਨੰਨਾ ਮਾਰਦਾ ਜੀ।
ਨੰਨੇ ਕਿਉਂ ਮਾਰਦਾ ਤੈਨੂੰ? ਨੰਨਾ ਮਾਰਦਾ ਪੁੱਤ? ਹੈਂ, ਕਾਹਤੋਂ ਮਾਰਦਾ ਹੁੰਦਾ?
ਆ
ਹੈਂ, ਫੂਕ ਮਾਰ ਰਿਹਾ ਜੀ, ਆਹ ਮਾਰਦਾ ਨੰਨਾ। ਆ ਦੇਖ ਨਾ ਪੁੱਤ। ਤੇ ਚਲੋ ਹੁਣ ਆਪਾਂ ਅੱਗੇ ਸੰਗਤ ਨੂੰ ਮਾੜਾ ਜਿਹਾ ਛੇਤੀ ਛੇਤੀ ਦਿਖਾਈਏ ਪਰਿਵਾਰ। ਔਰ ਅੱਗੇ ਸੰਗਤ ਜੀ ਇਦਾਂ ਹੀ ਜੀ, ਜਿਹੜੇ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਜੀ, ਇਹ ਵੀ ਬਹੁਤ ਸੇਵਾ ਕਰਦੇ ਨੇ ਜੀ। ਸੁ- ਸੁਖਵੰਤ ਸਿੰਘ, ਜਸਵੰਤ ਸਿੰਘ, ਮੇਰੇ ਸੁਖਵੰਤ ਯਾਦ ਆ ਜਾਂਦਾ, ਮੇਰਾ ਦੋਸਤ ਆ ਜੀ ਸੁਖਵੰਤ ਇੱਕ, ਮੇਰੇ ਮਾਮਾ ਜੀ ਦੇ ਬੇਟੇ ਦਾ ਨਾਮ ਆ ਉਹ ਮੇਰੇ, ਤਾਂ ਕਰਕੇ ਜਸਵੰਤ ਸਿੰਘ ਜੀ। ਹਾਂਜੀ ਹਾਂ, ਜਸਵੰਤ ਸਿੰਘ ਜੀ ਨੇ ਜੀ ਬਿਸ਼ਨੰਦੀ ਪਿੰਡ ਤੋਂ ਜੀ। ਸਾਰੀ ਸੰਗਤ ਦੇਖੇ, ਖੁਸ਼ ਆ, ਪੂਰੀ ਚੜ੍ਹਦੀ ਕਲਾ। ਬਾਕੀ ਪ੍ਰਕਾਸ਼ਮ ਦੇ ਸੰਗਲ ਲਾਇਆ ਵਾ ਸੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ। ਬਾਕੀ ਸ਼ੈਲੀ ਉਹਨੀ ਦੋ ਭਰਾ ਨੇ ਜੀ, ਬੜੇ ਵਧੀਆ ਤਰੀਕੇ ਨਾਲ ਇਲਾਜ ਇਹਨਾਂ ਦਾ ਹੋ ਰਿਹਾ, ਇਹਨਾਂ ਨੂੰ ਵੀ ਜਲਦੀ ਜਿਹੜਾ। ਅੱਛਾ ਜੀ, ਅੱਗੇ ਆ ਗਏ ਜੀ। ਅੱਗੇ ਇਦਾਂ ਹੀ ਬਜ਼ੁਰਗ, ਇਦਾਂ ਹੀ ਜਿਹੜੇ ਵੀਰ, ਉਹ ਵੀਰ ਤਰਨ ਤਾਰਨ ਸਾਹਿਬ ਤੋਂ ਸੀਗੇ ਜੀ। ਔਰ ਇਦਾਂ ਹੀ ਲਾਡੀ ਆ ਜਿਹੜਾ, ਮੈਂ ਕਹੂੰਗਾ ਜੀ ਥੋੜ੍ਹਾ ਜਿਹਾ ਉੱਧਰ ਦੀ ਹੋ ਜਾਇਆ ਜਾਵੇ ਜੀ, ਇੱਧਰ ਦੀ ਜਗ੍ਹਾ ਹੈਗੀ ਲੰਘਣ ਨੂੰ ਜੀ। ਜਿਹੜੇ ਮੰਜੇ ਨਾ ਸੰਗਤ ਜੀ ਆਪ ਜੀ ਦੇਖ ਰਹੇ ਹੋ, ਮਤਲਬ ਜਗ੍ਹਾ ਦੀ ਕਮੀ ਹੋਣ ਕਰਕੇ ਜੀ ਜਿਹੜਾ ਨੇੜੇ ਨੇੜੇ ਮਤਲਬ ਸਾਰਿਆਂ ਨੂੰ ਪਾਇਆ ਜਾ ਰਿਹਾ ਜੀ, ਵਿੱਚ ਦੀ ਜਗ੍ਹਾ ਵੀ ਨਹੀਂ ਬਚੀ ਜੀ ਲੰਘਣ ਨੂੰ ਜੀ ਸੰਗਤ ਜੀ। ਇਸ ਕਰਕੇ ਨਾ ਜੀ ਬਹੁਤ ਨੇੜੇ ਨੇੜੇ ਬੈੱਡ ਲਾਉਣੇ ਪੈਂਦੇ ਨੇ ਜੀ, ਉਨੀ ਜਗ੍ਹਾ ਹੀ ਨਹੀਂ ਬਚਦੀ ਜੀ। ਜਿਹੜੀ ਗੁਰੂ ਸਾਹਿਬ ਕਰਨਗੇ ਕਿਰਪਾ, ਕਦੇ ਐਡਾ ਵੱਡਾ ਘਰ ਹੋਊਗਾ ਜੀ। ਇਹ ਗੁਰਵਿੰਦਰ ਆ ਜੀ, ਜਿਹੜਾ ਵੀਰ ਆਪਣੇ ਬਿਸਤਰੇ 'ਚ ਜਾ ਰਿਹਾ ਨਾ ਜੀ, ਇਹ ਗੁਰਵਿੰਦਰ। ਬਹਿ ਜਾਓ ਗੁਰਵਿੰਦਰ ਵੀਰੇ। ਗੁਰਵਿੰਦਰ ਦੇ ਵੀ ਅੱਠ ਸਾਲ ਜਿਹੜਾ ਸੰਗਲ ਲੱਗਿਆ ਰਿਹਾ। ਗੁਰਵਿੰਦਰ ਠੀਕ ਆ ਵੀਰੇ? ਠੀਕ ਆ ਵੀਰੇ, ਠੀਕ ਆ, ਠੀਕ ਹੈ ਜੀ। ਔਰ ਇਹਨਾਂ ਦੇ ਵੀ ਜਿਹੜਾ ਡਿੰਪਲ ਦੇ ਵੀ। ਔਰ ਬਾਪੂ ਜੀ ਠੀਕ ਹੋ? ਠੀਕ ਹੈ ਜੀ, ਠੀਕ ਹੈ, ਵੈਰੀ ਗੁੱਡ ਜੀ, ਵੈਰੀ ਗੁੱਡ। ਇੱਦਾਂ ਹੀ ਜੀ ਇਹ ਸਾਡੇ ਇਹ ਸਹੌਲੀ ਤੋਂ ਨੇ ਗੁਰਜੀਤ ਸਿੰਘ ਜੀ, ਇਹ ਬੱਸਾਂ ਦੇ ਉੱਪਰ ਕਨੈਕਟਰ ਰਹੇ ਨੇ, ਸਹੌਲੀ ਭਾਦਸੋਂ ਹਾਕਾਂ ਮਾਰਦੇ ਫਿਰੀ ਜਾਂਦੇ ਨੇ ਜੀ ਇਹ।
ਹਾਂ ਜੀ, ਲੁਧਿਆਣਾ ਖੰਨਾ ਲੁਧਿਆਣਾ ਜਲੰਧਰ ਅੰਮ੍ਰਿਤਸਰ ਖੰਨਾ ਲੁਧਿਆਣਾ ਜਲੰਧਰ ਅੰਮ੍ਰਿਤਸਰ ਖੰਨਾ ਲੁਧਿਆਣਾ ਜਲੰਧਰ ਅੰਮ੍ਰਿਤਸਰ।
ਲੁਧਿਆਣੇ ਦੀ ਕਿੰਨੀ ਟਿਕਟ ਆ ਜੀ?
ਇਹਦਾ ਪਚਾਨਵੇਂ ਰੁਪਈਏ ਹੋਏ ਜੀ।
ਤੇ ਠੀਕ ਆ, ਫਿਰ ਅੰਮ੍ਰਿਤਸਰ ਦੀ?
ਇੰਨਾ ਨਹੀਂ ਪਤਾ ਹੈਗਾ ਜੀ ਆਪਾਂ ਨੂੰ।
ਇੰਨਾ ਨਹੀਂ ਪਤਾ?
ਨਾ ਜੀ।
ਅੱਛਾ।
ਚਲਾਉਣ ਚ ਹੋਏ ਤੇ ਜੀ, ਚਲਾਉਣ ਚ ਹੋਵੇ ਤੇ ਜੀ ਆਪਾਂ।
ਹੂੰ ਅੱਛਾ, ਫਿਰ ਗੱਡੀ ਚਲਾਉਣ ਲੱਗ ਗਏ ਤੇ।
ਗੱਡੀ ਚਲਾਉਣ ਲੱਗੇ।
ਠੀਕ ਆ, ਠੀਕ ਆ। ਉਹ ਗੱਡੀ ਦੇ ਵਿੱਚੋਂ ਇੱਕ ਨਾ ਉਹ ਚੋਂ ਨਿਕਲ ਕੇ ਤੁਸੀਂ ਟਾਕੀ ਦੇ ਵਿੱਚੋਂ ਐ ਹਾਕਾਂ ਜਿਹੀਆਂ ਮਾਰਦੇ ਹੁੰਦੇ ਨੇ ਗੱਡੀਆਂ ਜਿਹੀਆਂ ਨੂੰ ਵੀ ਪਰੇ ਕਰ ਲਾ ਓਏ, ਐਂ ਵੀ ਕਰਦੇ ਹੁੰਦੇ ਤੇ?
ਉਹ ਨਾ ਜੀ, ਇਹੀ ਆਵਾਜ਼ ਲੁਧਿਆਣਾ ਜਲੰਧਰ ਅੰਮ੍ਰਿਤਸਰ ਲੁਧਿਆਣਾ ਜਲੰਧਰ।
ਨਹੀਂ, ਕਈ ਵਾਰੀ ਡਰਾਈਵਰ ਨਾ ਮਤਲਬ ਗੁੱਸੇ ਜਿਹੇ 'ਚ ਬੈਠੇ ਹੁੰਦੇ ਨੇ, ਉਹ ਟਾਕੀ ਜਿਹੀ ਖੋਲ ਕੇ ਛੋਟੀ ਜਿਹੀ ਲਵੇ ਜਿਹੇ ਨੂੰ ਕਹਿ ਦਿੰਦੇ ਹੁੰਦੇ ਨੇ ਤੂੰ ਕਰ ਪਰੇ ਓਏ, ਐਂ ਜੇ ਕਰਕੇ।
ਕਾਹਨੂੰ ਜੀ, ਉਹ ਬਾਈ ਜੀ ਕੌੜਾ ਸੁਭਾਅ ਲੱਗਦਾ ਹੁੰਦਾ ਜੀ, ਟਾਂਕਾ ਘੱਟ ਲੱਗਣਾ ਹੁੰਦਾ ਜੀ।
ਅੱਛਾ, ਕਿੰਨਾ ਨੰਬਰ ਸੀ ਬੱਸ ਦਾ ਜੀ?
ਬਾਈ ਪੰਦਰਾਂ ਤੇ ਜੀ।
ਬਾਈ ਪੰਦਰਾਂ। ਕਿਹੜਾ ਰੂਟ ਚੱਲਦਾ ਸੀ ਜੀ?
ਲੁਧਿਆਣਾ ਜਲੰਧਰ ਅੰਮ੍ਰਿਤਸਰ ਲੁਧਿਆਣਾ ਜਲੰਧਰ ਅੰਮ੍ਰਿਤਸਰ ਜੀ।
ਠੀਕ ਹੈ ਜੀ, ਬਾਈ ਪੰਦਰਾਂ ਵਾਲੇ ਜ਼ਰੂਰ ਜਿਹੜੇ ਜਿਹੜੇ ਵੀਰ ਡਰਾਈਵਰ ਕਨੈਕਟਰ ਨੇ ਜੀ, ਉਹ ਜ਼ਰੂਰ ਇਸ ਵੀਰ ਦੀ ਪਹਿਚਾਣ ਕਰਨ ਜੀ, ਜਿਹੜਾ ਬਾਈ ਪੰਦਰਾਂ।
ਬਾਈ ਪੰਦਰਾਂ। ਤੇ ਸੰਗਤ ਜੀ, ਆਪ ਜੀ ਨੇ ਦੇਖਿਆ ਵੀਡੀਓ ਨੂੰ, ਕਿਸੇ ਕਾਰਨ ਵੀਡੀਓ ਫੋਨ ਦੀ ਮੈਮਰੀ ਫੁੱਲ ਹੋਣ ਕਰਕੇ ਸਾਨੂੰ ਜਿਹੜੀ ਬੰਦ ਕਰਨੀ ਪਈ ਜੀ। ਤਾਂ ਇਸ ਕਰਕੇ ਆਪ ਜੀ ਇਸ ਘਰ ਦੇ ਨਾਲ ਜੁੜੇ ਹੋ, ਗੁਰੂ ਸਾਹਿਬ ਦੀ ਬੜੀ ਕਿਰਪਾ ਜੀ। ਅਸੀਂ ਆਪ ਜੀ ਨੂੰ ਸਾਰਾ ਘਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜੋ ਸੰਗਤ ਤੱਕ ਸਹੀ ਜਿਹੜਾ ਸੁਨੇਹਾ ਪਹੁੰਚ ਸਕੇ ਜੀ, ਔਰ ਜਿਹੜੇ ਰੱਬੀ ਰੂਹਾਂ ਸਾਡੇ ਕੋਲ ਰਹਿ ਰਹੀਆਂ ਨੇ, ਆਪ ਜੀ ਦਰਸ਼ਨ ਕਰ ਸਕੋ ਜੀ। ਔਰ ਉਰੇ ਹਾਲ ਸਾਰਾ ਫੁੱਲ ਆ, ਮੈਂ ਕਹੂੰਗਾ ਇੱਕ ਵਾਰੀ ਜ਼ਰੂਰ ਸੰਗਤ ਨੂੰ ਕੈਮਰਾ ਮਾਰ ਦਿੱਤਾ ਜਾਵੇ। ਸਾਰੇ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਣਾ ਜੀਵਨ ਜਿਹੜਾ ਬਤੀਤ ਕਰ ਰਹੇ ਨੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਔਰ ਸੰਗਤ ਦੀਆਂ ਅਰਦਾਸਾਂ ਸਦਕੇ ਬਹੁਤ ਚੜ੍ਹਦੀ ਕਲਾ ਦੇ ਵਿੱਚ। ਔਰ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਆ ਵੀ ਇਦਾਂ ਦੇ ਕਈ ਹਾਲ ਇਦਾਂ ਦੇ ਬਣ ਜਾਣ ਜਿਹਦੇ ਵਿੱਚ ਆਪਾਂ ਇਦਾਂ ਦੇ ਰੱਬੀ ਰੂਹਾਂ ਨੂੰ ਲਿਆ ਕੇ ਉਹਨਾਂ ਦੀ ਹੋਰ ਵੱਡੇ ਪੱਧਰ ਤੇ ਸੇਵਾ ਕਰ ਸਕੀਏ। ਤੇ ਹੁਣ ਨਾਲ ਨਾਲ ਅਸੀਂ ਤੁਹਾਨੂੰ ਬਾਹਰ ਵੀ ਜਿਹੜਾ ਘਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਔਰ ਵਾਹਿਗੁਰੂ ਸੱਚਾ ਪਾਤਸ਼ਾਹ। ਔਰ ਆਪ ਜੀ ਦੇਖ ਰਹੇ ਹੋ ਜੀ, ਅਸੀਂ ਤੁਹਾਨੂੰ ਪੁਰਾਣਾ ਘਰ ਵੀ ਦਿਖਾਉਂਦੇ ਹਾਂ ਜੀ। ਔਰ ਪੁਰਾਣੇ ਘਰ ਦੇ ਵਿੱਚ ਵਾਹਿਗੁਰੂ, ਇੱਧਰਲੇ ਪਾਸੇ ਜੀ ਉਹ ਵੀਰ ਰਹਿੰਦੇ ਨੇ ਜਿਹੜੇ ਵਿੱਚ ਟੋਇਲਟਾਂ ਕਰਦੇ ਨੇ, ਨੌ ਦਸ ਕੁ ਜਾਣੇ ਇੱਧਰ ਪੈਂਦੇ ਨੇ ਜੀ ਜਿਹੜੇ ਵਿੱਚ ਵਾਸ਼ਰੂਮ ਕਰਦੇ ਨੇ, ਤਾਂ ਕਰਕੇ ਉਹ ਘਰ ਸਾਰਾ ਸਾਫ਼ ਕਰਨਾ ਪੈਂਦਾ ਜੀ। ਔਰ ਉਧਰਲੇ ਪਾਸੇ ਜੀ ਸੰਗਤ ਜੀ ਕਮਰੇ ਜਿਹੜੇ ਬਣੇ ਨੇ, ਆਪ ਜੀ ਨੇ ਦੇਖਿਆ ਦਿਨ ਦੇ ਵਿੱਚ, ਇਹਦੇ ਵਿੱਚ ਪ੍ਰਸ਼ਾਦੇ ਦਾ ਪ੍ਰਬੰਧ, ਵਿੱਚੇ ਜਿਹੜਾ ਕਿਚਨ ਤੇ ਵਿੱਚੇ ਰੂਮ ਬਣ ਗਏ, ਮਤਲਬ ਬੜੀ ਵਧੀਆ ਜਿਹੜੀ ਗੁਰੂ ਸਾਹਿਬ ਦੀ ਕਿਰਪਾ ਨਾਲ ਜਗ੍ਹਾ ਬਣੀ ਆ ਜੀ। ਬੜੀ ਸਹੂਲਤ ਇਸ ਘਰ ਦੇ ਵਿੱਚ ਹੋ ਰਹੀ ਹੈ ਜੀ ਆਪ ਜੀ ਦੀ ਸਪੋਰਟ ਦੇ ਨਾਲ। ਫਿਰ ਅੱਗੇ ਜਾ ਕੇ ਇਹ ਏਰੀਆ ਵੀ ਆਪਾਂ ਨੂੰ ਕੁਟੀ ਵਾਲਾ ਚੱਕ ਕੇ ਇਹਦੇ ਸ਼ੈੱਡ ਪਾ ਕੇ ਖੋਲ੍ਹਣਾ ਪੈਣਾ, ਕਿਉਂਕਿ ਜਿਹੜਾ ਹੁਣ ਮੈਂਬਰ ਨੇ ਉਹਨਾਂ ਦੀ ਗਿਣਤੀ ਡੇਢ ਸੌ ਤੇ ਚੱਲ ਜਾਣੀ ਆ, ਤਾਂ ਫਿਰ ਪ੍ਰਸ਼ਾਦਾ ਛਕਣ ਦੇ ਵਿੱਚ ਇੱਥੇ ਦਿੱਕਤ ਆਉਣੀ ਆ। ਫਿਰ ਇਸ ਜਗ੍ਹਾ ਨੂੰ ਹੋਰ ਖੋਲਾਂਗੇ ਜੀ ਆਪਾਂ। ਤੇ ਇੱਧਰ ਆਪਣਾ ਪੁਰਾਣਾ ਘਰ ਆ ਸੰਗਤ ਜੀ, ਜਿਹਦੇ ਵਿੱਚ ਆਪਾਂ ਚਾਰ ਸਾਲ ਜਿਹੜੇ ਇਸ ਚੀਜ਼ ਦੇ ਵਿੱਚ ਕੱਢੇ ਨੇ ਜੀ, ਚਾਰ ਸਾਲ। ਔਰ ਇੱਧਰ ਸਾਰੇ ਵੀਰ ਇਸ ਹਾਲਾਤਾਂ ਦੇ ਵਿੱਚ ਇੱਥੇ ਹੀ ਰਹਿੰਦੇ ਸੀ, ਆਪ ਜੀ ਨੂੰ ਪਤਾ ਜੀ, ਇੱਥੇ ਹੀ ਚਾਰ ਸਾਲ ਤੋਂ ਆਪ ਜੀ ਵੀਡੀਓ ਦੇਖਦੇ ਆ ਰਹੇ ਹੋ। ਪਰ ਹੁਣ ਇੱਧਰ ਪੰਜ ਸੱਤ ਕੁ ਜਾਣੇ ਪੈਂਦੇ ਨੇ ਜੀ ਜ਼ਿਆਦਾਤਰ। ਤਾਂ ਇੱਧਰ ਸਮਾਨ ਜਿਹੜਾ ਰੱਖਿਆ ਗਿਆ, ਜਿਵੇਂ ਰਾਸ਼ਨ ਪਏ ਨੇ। ਸਾਡੇ ਮਾਤਾ ਜੀ ਮਤਲਬ ਬਹੁਤ ਹੀ ਸਤਿਕਾਰਯੋਗ ਇੱਕ ਪਰਿਵਾਰ ਆ, ਉਹਨਾਂ ਨੇ ਫਰਿੱਜਾਂ ਦੀ ਸੇਵਾ ਜਿਹੜੀ ਕੀਤੀ ਆ। ਮਤਲਬ ਇੱਦਾਂ ਦੇ ਪਰਿਵਾਰਾਂ ਦਾ ਅਸੀਂ ਕਰਜ਼ ਹੀ ਨਹੀਂ ਉਤਾਰ ਸਕਦੇ, ਇੱਕ ਇੱਕ ਕਤਰਾ ਵੀ ਜੇ ਵਹਾ ਦਈਏ ਨਾ ਜੀ, ਫਿਰ ਵੀ ਕਰਜ਼ ਨਹੀਂ ਉਤਾਰ ਸਕਦੇ। ਮਤਲਬ ਜਿਹੜੀਆਂ ਚੀਜ਼ਾਂ ਦੀ ਲੋੜ ਆ ਸਾਡੀਆਂ ਮਾਤਾਵਾਂ ਨੂੰ ਫੀਲ ਹੋ ਜਾਂਦੀਆਂ ਨੇ ਵੀ ਉੱਥੇ ਬੱਚਿਆਂ ਨੂੰ ਆਹ ਚੀਜ਼ ਦੀ ਲੋੜ ਆ। ਸ਼ੁਕਰਾਨਾ ਉਸ ਸੱਚੇ ਪਾਤਸ਼ਾਹ ਵਾਹਿਗੁਰੂ ਦਾ। ਔਰ ਇੱਦਾਂ ਦੇ ਪਰਿਵਾਰਾਂ ਦੇ ਸਿਰ 'ਤੇ ਮਹਾਰਾਜ ਮਿਹਰ ਭਰਿਆ ਹੱਥ ਰੱਖਣ, ਜਿਹੜੇ ਸਾਨੂੰ ਆਪਣੇ ਪੁੱਤ ਬਣਾ ਕੇ ਚੱਲਦੇ ਨੇ ਔਰ ਜਿਨ੍ਹਾਂ ਦੇ ਵਿੱਚੋਂ ਸਾਨੂੰ ਸਾਡੇ ਮਾਂ ਬਾਪ ਦਿਖਦੇ ਨੇ। ਔਰ ਇੱਦਾਂ ਹੀ ਇਹ ਘਰ ਜਿਹੜਾ ਅੱਗੇ ਅੱਗੇ ਵੱਧ ਰਿਹਾ ਸੰਗਤ ਜੀ। ਹੁਣ ਨਾ ਜੀ ਆਉਣ ਵਾਲੇ ਸਾਲ ਦੇ ਵਿੱਚ ਕਾਫੀ ਵੱਡੇ ਪੱਧਰ 'ਤੇ ਆਪ ਜੀ ਇੱਦਾਂ ਦੇ ਰੱਬੀ ਰੂਹਾਂ ਦੀ ਸੇਵਾ ਦੇਖੋਗੇ। ਮਾਫੀ ਮੰਗਦੇ ਹਾਂ ਉਹਨਾਂ ਵੀਰਾਂ ਭੈਣਾਂ ਤੋਂ ਜਿਨ੍ਹਾਂ ਨੇ ਸਾਨੂੰ ਵੀਡੀਓਜ਼ ਇੰਨੀਆਂ ਭੇਜੀਆਂ ਵੀਆਂ ਨੇ, ਜਿਨ ਜਿਹੜੇ ਸਾਨੂੰ ਕਹਿੰਦੇ ਨੇ ਭਾਈ ਤੁਸੀਂ ਬੰਦਾ ਲੈਣ ਨਹੀਂ ਆਉਂਦੇ। ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਵੀ ਹੁਣ ਆਪਣੇ ਕੋਲੇ ਕੁਛ ਕੁ ਵੀਰਾਂ ਦੀ ਜਿਹੜੀ ਹੈਗੀ ਜਗ੍ਹਾ, ਪਰ ਆਪਾਂ ਅੱਗੇ ਕਾਫੀ ਵੀਰਾਂ ਨੂੰ ਜਿਹੜਾ ਸਰਚ ਕਰੀ ਬੈਠੇ ਹਾਂ ਜਿਨ੍ਹਾਂ ਨੂੰ ਲੈ ਕੇ ਆਉਣਾ। ਦਸ ਕੁ ਮੈਂਬਰ ਤਾਂ ਆਪਾਂ ਸਰਚ ਕਰੀ ਬੈਠੇ ਹਾਂ ਜਿਨ੍ਹਾਂ ਨੂੰ ਆਪਾਂ ਹਾਂ ਕੀਤੀ ਵੀ ਹੈ ਜੀ ਵੀ ਅਸੀਂ ਭਾਈ ਤੁਹਾਨੂੰ ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ। ਹੁਣ ਆਪਾਂ ਦਸ ਵੀਹ ਕੁ ਬੰਦੇ ਹਜੇ ਹੋਰ ਪਾ ਸਕਦੇ ਹਾਂ, ਵੱਧ ਵੀ ਪਾ ਸਕਦੇ ਆ, ਮਤਲਬ ਜਦੋਂ ਪੈਣਗੇ ਉਦੋਂ ਪਤਾ ਲੱਗਣਾ ਜੀ। ਇਸ ਕਰਕੇ ਸਮੇਂ-ਸਮੇਂ ਤੇ ਥੋੜ੍ਹੀ ਥੋੜ੍ਹੀ ਅੱਗੇ ਅੱਗੇ ਸੇਵਾ ਵੱਧਦੀ ਜਾਣੀ ਹੈ ਜੀ। ਪਰ ਜਿੰਨੇ ਵੱਡੇ ਪੱਧਰ ਤੇ ਵੀਡੀਓ ਆਉਂਦੀ ਹੈ ਜੀ, ਉਨੇ ਵੱਡੇ ਪੱਧਰ ਤੇ ਵੀਰਾਂ ਨੂੰ ਹਜੇ ਨਹੀਂ ਸਾਂਭਿਆ ਜਾ ਸਕਦਾ। ਪਰ ਅਸੀਂ ਆਪ ਜੀ ਨਾਲ ਪ੍ਰੋਮਿਸ ਕਰਦੇ ਹਾਂ, ਆਪ ਜੀ ਇਸ ਵੀਡੀਓ ਨੂੰ ਸੇਵ ਕਰਕੇ ਰੱਖਿਓ। ਇੱਕ ਦਿਨ ਐਸਾ ਸਮਾਂ ਆਉਣਾ, ਐਡੀ ਵੱਡੀ ਜਗ੍ਹਾ ਹੋਊਗੀ ਜਿੱਥੇ ਮਰੀਜ਼ ਮਰੀਜ਼ਾਂ ਦੀ ਗਿਣਤੀ ਖਤਮ ਹੋ ਸਕਦੀ ਹੈ, ਪਰ ਜਗ੍ਹਾ ਖਤਮ ਨਹੀਂ ਹੋ ਪਾਊਗੀ। ਆਪ ਜੀ ਜਿਹੜੀ, ਕਿਉਂਕਿ ਸਾਨੂੰ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਯਕੀਨ ਹੀ ਇੰਨਾ ਜ਼ਿਆਦਾ ਆ ਔਰ ਉਸ ਸੰਗਤ ਦੀਆਂ ਅਰਦਾਸਾਂ ਹੀ ਇੰਨੀਆਂ ਜ਼ਿਆਦਾ ਨੇ ਜਿਹਦੇ ਨਾਲ ਇਹ ਕਾਰਜ ਅੱਗੇ ਅੱਗੇ ਵਧ ਰਿਹਾ, ਕਿਉਂਕਿ ਸਾਡੇ ਪੰਜਾਬ ਨੂੰ ਅੱਜ ਇੱਦਾਂ ਦੇ ਘਰ ਦੀ ਲੋੜ ਆ। ਇੱਥੇ ਜ਼ਿਆਦਾਤਰ ਪੰਜਾਬੀ ਭਰਾ ਨੇ ਜੀ, ਜਿਨ੍ਹਾਂ ਨੂੰ ਪਹਿਲਾਂ ਪੰਜਾਬ ਦੇ ਵਿੱਚੋਂ ਲੱਭ ਕੇ ਲਿਆਂਦਾ ਜਾਂਦਾ। ਹੋਰ ਸਟੇਟਾਂ ਦੇ ਵੀ ਵੀਰ ਰਹਿ ਰਹੇ ਨੇ, ਉਹਨਾਂ ਦੀ ਗਿਣਤੀ ਥੋੜ੍ਹੀ ਹੈ ਜੀ। ਔਰ ਅੱਗੇ ਹੋਰ ਨੇ ਜਿਹੜੇ ਵੀਰ ਜਿਨ੍ਹਾਂ ਨੂੰ ਛਡਾਉਣਾ ਬਾਕੀ ਆ, ਬਹੁਤ ਐਸੇ ਵੀਰ ਨੇ ਜੀ। ਆਪ ਜੀ ਅੱਗੇ ਜੁੜੇ ਹੋ, ਅੱਗੇ ਦੇਖਦੇ ਜਾਇਓ ਸਾਰੇ ਭੈਣ ਭਰਾ। ਧੰਨਵਾਦ, ਸ਼ੁਕਰਾਨਾ, ਹੱਸਦੇ ਵਸਦੇ ਰਹੋ। ਸੱਚੇ ਪਾਤਸ਼ਾਹ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਸਾਡੀ ਕਿਤੇ ਕੋਈ ਸੁਝਾਅ ਹੁੰਦਾ ਤਾਂ ਆਪ ਜੀ ਜ਼ਰੂਰ ਸਾਨੂੰ ਸੁਝਾਅ ਦਿਆ ਕਰੋ ਸਾਨੂੰ ਫੋਨ ਕਰਕੇ। ਤੇ ਇੱਕ ਫੋਨਾਂ ਦੀ ਗਿਣਤੀ ਬਹੁਤ ਜ਼ਿਆਦਾ ਸੰਗਤ ਜੀ, ਅਸੀਂ ਦੋ ਸੇਵਾਦਾਰਾਂ ਦੀ ਡਿਊਟੀ ਲਾਈ ਵੀ ਆ, ਪਰ ਸੰਗਤ ਦੀ ਮੰਗ ਹੁੰਦੀ ਆ ਵੀ ਭਾਈ ਅਸੀਂ ਪਾਲ ਸਿੰਘ ਨਾਲ ਗੱਲ ਕਰਨੀ ਆ। ਜੇਕਰ ਅਸੀਂ ਬੇਨਤੀ ਕਰਾਂਗੇ, ਅਸੀਂ ਤੁਹਾਡੇ ਬੱਚੇ ਹਾਂ, ਤੁਹਾਡੇ ਭਰਾ, ਆਪ ਜੀ ਸੇਵਾਦਾਰਾਂ ਨੂੰ ਖੁੱਲ੍ਹ ਕੇ ਗੱਲ ਦੱਸ ਸਕਦੇ ਹੋ। ਕੋਈ ਵੀ ਤੁਹਾਡੀ ਪਰਸਨਲ ਵੀ ਗੱਲ ਆ ਤਾਂ ਅਸੀਂ ਜ਼ਿੰਮੇਵਾਰ ਇਨਸਾਨਾਂ ਦੀ ਡਿਊਟੀ ਲਾਈ ਵੀ ਆ ਫੋਨਾਂ ਤੇ, ਜ਼ਿੰਮੇਵਾਰ ਜਿਹੜੇ ਸੰਸਥਾ ਦੇ ਜ਼ਿੰਮੇਵਾਰ ਇਨਸਾਨ ਨੇ, ਆਪ ਜੀ ਉਹਨਾਂ ਨਾਲ ਹਰ ਇੱਕ ਗੱਲ ਸ਼ੇਅਰ ਕਰ ਸਕਦੇ ਹੋ। ਜਿਹੜਾ ਗੁਰੂ ਸਾਹਿਬ ਕਿਰਪਾ ਕਰਦੇ ਨੇ, ਇੱਦਾਂ ਹੀ ਜਿਹੜਾ ਮੈਨੇਜਮੈਂਟ ਹੁੰਦੀ ਜਾ ਰਹੀ ਹੌਲੀ ਹੌਲੀ। ਕੋਈ ਸਮਾਂ ਸੀ ਉਦੋਂ ਇਹ ਮੋਟਰ ਦਾ ਕੋਠਾ ਸੀ, ਜਦੋਂ ਮਤਲਬ ਇੰਨੀਆਂ ਚੁਣੌਤੀਆਂ ਸੀ ਹਰ ਰੋਜ਼ ਵੀ ਹਰ ਰੋਜ਼ ਚੁਣੌਤੀਆਂ ਬਣਦੀਆਂ ਸੀ। ਅੱਜ ਸ਼ੁਕਰਾਨਾ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ, ਧੰਨਵਾਦ। ਫਿਰ ਅਸੀਂ ਤੁਹਾਨੂੰ ਦੁਬਾਰਾ ਫਿਰ ਇੱਦਾਂ ਦੀਆਂ ਵੀਡੀਓ ਦਿਖਾਉਂਦੇ ਰਹਾਂਗੇ ਜੀ। ਆਪ ਜੀ ਜੁੜੇ ਰਹੋ, ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।